ਸੀ ਉਹ ਚੋਂ ਬੱਕਰੀਆਂ ਕੋਈ ਨਹੀਂ, ਠੀਕ ਆ। ਇਹਨਾਂ ਦੇ ਸੱਤਰ ਸੱਤਰ ਹਜ਼ਾਰ ਰੁਪਏ।
ਇਹ ਇਹ ਕਿਸੇ ਨੂੰ ਗੱਲ ਨਹੀਂ ਕਰਨਾ ਹੈਗਾ।
ਨਹੀਂ ਆਹੋ ਠੀਕ ਹੈ, ਫਿਰ ਜੇ ਪਹਿਲੇ ਜਿਹੜੀਆਂ ਕੱਢੀਆਂ ਸੀ ਉਹ ਬੱਕਰੀਆਂ ਹੁਣ ਨਹੀਂ ਪਾਈਆਂ ਤੁਸੀਂ, ਠੀਕ ਆ।
ਹੁਣ ਇਹਦੀ ਗਰੰਟੀ ਹੈ।
ਕੋਈ ਦਿੱਕਤ ਨਹੀਂ।
ਨਹੀਂ, ਉਹ ਲੈਂਦਾ ਹੀ ਨਹੀਂ ਗਾਰੰਟੀ, ਕਹਿੰਦਾ ਕੋਈ ਨਹੀਂ।
ਹਾਂ ਬਸ ਸਿੱਧੀ ਆ ਕੋਲ ਸੂਈ, ਆਪਾਂ ਗਾਰੰਟੀ ਲੈਣੀ।
ਹਾਂ ਹਾਂ, ਇਹਨਾਂ ਮੁੱਲ ਜਾਇਜ਼ ਮੁੱਲ ਕਿੰਨਾ ਕੀ ਹੈਗਾ?
ਇਹਨੇ ਦਾ ਅੱਸੀ ਅੱਸੀ ਹਜ਼ਾਰ ਰੁਪਏ ਲਵਾਂਗੇ ਤਿੰਨਾਂ ਦਾ।
ਇਹ ਬੱਕਰੀ ਤੂੰ ਵੇਚਣੀ ਨਹੀਂ ਹੈਗੀ ਯਾਰ।
ਕਿਉਂ ਨਹੀਂ ਵੇਚਣੀ? ਹੁਣ ਬੱਕਰੀਆਂ ਕੱਢੀਆਂ, ਬੱਕਰੀਆਂ ਕਿਹੜੀਆਂ?
ਸੱਤਰ ਤੇ ਖੜਾ ਹੁਣ।
ਹੁਣ ਕਹਿੰਦਾ ਵੇਚਣੀ ਆਈ ਨਹੀਂ।
ਚਲੋ ਸ਼ਿਕਾਰ
ਆਪਾਂ ਲੈਣੀ ਆ। ਛੱਡੋ ਪਰਾਂ, ਮੜਾ ਸੌਦਾ ਹੋਵੇ ਖਰਾਬ।
ਬੱਕਰੀਆਂ ਯਾਰ ਕੱਢਦਾ ਇੱਕ ਪਾਸੇ ਹੋਰ, ਫਿਰ ਬਾਅਦ ਚੋਂ ਕੱਢਦਾ ਹੋਰ, ਫਿਰ ਮੈਨੂੰ ਕਹਿੰਦਾ ਫਿਰ ਐ ਕਹਿੰਦਾ ਨਹੀਂ।
ਉਹ ਖੜ ਜਾ, ਐ ਕਰੋ, ਖੜ ਜਾ, ਕੋਈ ਨਾ ਬੋਲਿਓ।
ਹਾਂ ਉਹ ਬਾਈ ਕਿਸੇ ਦਾ ਨਹੀਂ, ਮੇਮਣੇ ਵਾਲਾ ਦੁੱਧ ਤਾਂ ਹੁਣ ਸਾਰੀਆਂ ਦਿੰਦੀ ਆ, ਦੁੱਧ ਤਾਂ ਪੰਜ ਮਹੀਨੇ ਤੱਕ ਦਿੰਦੀ ਆ ਜੀ।
ਨਾ ਲਾਇਆ ਬਾਈ ਦਾ। ਉਹ ਨਹੀਂ ਬਾਈ, ਜਾ ਯਾ ਬੱਕਰੀ ਸੱਜਰ ਬੱਕਰੀ ਆ, ਜਾ ਮਾਰ ਤੇਰੇ।
ਵੇਚਿਆ ਹੋਊ ਇੱਥੇ।
ਓ ਯਾਰ ਮਾਲਦੇ ਦਾ ਗੱਲ ਹੈ ਨਹੀਂ ਤੇ
ਵੇਚਿਆ ਬਾਬਾ ਸੱਜਰ ਬੱਕਰੀ ਆ।
ਨਹੀਂ, ਮੇਮਣੇ ਮੂਮਣੇ ਲਾਉਣ ਵਾਲਾ ਕੰਮ ਤਾਂ ਨਹੀਂ ਇਹ ਕਰਦਾ ਹੈਗਾ।
ਹੂੰ ਚੱਲ ਬਾਈ, ਆਪਣਾ ਬੱਕਰਾ ਦਾ ਕੰਮ
ਮੇਮਨੇ ਆਪਾਂ ਲੈਂਦੇ, ਮੇਮਨੇ ਚਾਹੇ ਕਬੂਤਰ ਵਰਗਾ ਹੋਵੇ ਉਹ ਵੀ ਆਪਾਂ ਨਾਲ ਦੇਣੇ।
ਉਹ ਵੇਚਿਆ ਮੈਂ ਆਇਆ।
ਨਹੀਂ, ਇਹ ਕੰਮ
ਇਹਦਾ ਗਾਹ ਤੋਂ ਲੈ ਕੇ ਆਊ। ਪੰਜ ਪਹਿਲਾਂ ਲਾ ਦੀ ਪੱਚੀ ਪੱਚੀ ਹਜ਼ਾਰ
ਕਿੰਨਾ ਪਹਿਲਾਂ ਕਿੰਨਾ ਲਾਇਆ ਜੀ?
ਛੱਬੀ ਲਾਇਆ ਸੀਗਾ,
ਰੁਪਇਆ, ਛੱਬੀ ਲਾ ਕੇ
ਇੱਕ ਤੀਹ ਛੇ ਦਾ ਲਾਇਆ ਜੀ।
ਚੱਲ ਗਿਆ ਸੀ।
ਹੁਣ ਤੀਹ ਤੀਹ ਨੂੰ ਬੱਕਰੇ ਦੇਣੀ ਨੇ, ਫਿਰ ਪੈਸੇ ਗਣ ਲੈ।
ਨਹੀਂ ਪੈਣਾ
ਪਹਿਲਾਂ ਛੇ ਦਾ ਇੱਕ ਤੀਹ ਲਾਇਆ ਸੀ ਆਪਾਂ, ਤੇ ਹੁਣ ਪੰਜਾਂ ਦਾ ਲਾਇਆ, ਪੰਜਾਂ ਦਾ
ਹਾਂ, ਹੁਣ ਤੂੰ ਐਂ ਰਾਹ ਪਾ ਦੇ ਵੀ ਤੈਨੂੰ।
ਯਾਰ, ਪੱਕਾ ਦੱਸ ਦੇ ਤੈਨੂੰ, ਹੁਣ ਤੂੰ ਨਿਆਣਾ ਵਾ, ਦੱਸ ਡੇਲੀ ਕੰਮ ਕਰਦਾ ਫਿਰ ਉਹ ਨਹੀਂ
ਉਹ ਨਿਆਣਾ ਵੀ ਝਾਕਦਾ ਨੀ, ਮੈਂ ਕਰਾਂ ਕੀ ਯਾਰ, ਆਲਾ ਮੇਰੀ
ਜੇ
ਕਰੂਗਾ, ਫਿਰ
ਮੇਰੀ ਬੇਇੱਜ਼ਤੀ ਕਰ ਦੂੰ।
ਬਾਈ ਪੰਜਾਹ ਹਜ਼ਾਰ ਜੇ ਪੰਜਾਹ ਹਜ਼ਾਰ ਦੀ ਝਾਕ
ਤੈਨੂੰ ਤਾਂ ਬੱਕਰੀਆਂ ਦੀ ਦੱਸਦਾ। ਇੱਕ ਤਾਂ ਆ ਖੜੀ ਆ, ਇੱਕ ਆ ਖੜੀ ਆ, ਠੀਕ ਹੈ ਜੀ, ਦੋ ਹੋ ਗਏ।
ਛੇ ਫੜਿਆ।
ਨਹੀਂ ਆਹੋ ਇੱਕ ਉਹ ਜਿਹੜੇ ਨਾਲ ਤੇਰੇ ਖੜੇ ਆ
ਕੀ ਫੜਿਆ ਦੀ? ਕੀ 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 ਫੜਿਆ? ਕੀ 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 ਫੜਿਆ ਦੀ?
ਬੱਕਰੀਆਂ ਜਿਹੜੇ ਇਹਨਾਂ ਨੇ ਛੇ ਕੱਢਿਆ ਸੀਗਾ,
ਪਹਿਲਾਂ ਸਰਦਾਰ
ਕਿਹੜਾ ਛੇ ਫੜਾ ਜੀ?
ਆਹ ਦੇ ਤਿੰਨ ਹੋ ਗਈਆਂ, ਨਾਲ ਤੇਰੇ ਖੜੇ ਆ।
ਇਹ ਤਾਂ ਫੜਿਆ। ਇਹ ਗੱਲ ਨਹੀਂ ਬੋਲਦੇ।
ਆ ਚੌਥੀ ਆ ਖੜੀ ਆ, ਪੰਜਵੀਂ ਉਹ ਆ, ਛੇਵੀਂ ਉਹ ਤੇਰੇ ਨਾਲ।
ਫੜੀ ਨੂੰ ਫੜਿਆ ਦਾ ਤੇ ਬਾਪੂ ਇਧਰ ਫੜਿਆ ਨੂੰ ਫੜੀ ਦਾ।
ਖੜਿਆ।
ਇਹਦਾ ਬਾਹਰ ਨੇ ਬੱਕਰੇ ਬਈ, ਆਹ ਦੋਨੇ ਆਹ ਦੋਨੇ ਬਾਹਰ ਨੇ।
ਆਹ ਦੇਖੋ ਬਾਈ, ਆਹ ਜਿਹੜੀਆਂ ਸੀਗੀਆਂ ਯਾਰ, ਆਹ ਆਪਾਂ ਗਲਤ ਨਹੀਂ ਤੁਹਾਨੂੰ ਦਿਖਾਵਾਂਗਾ।
ਪਾਸੇ ਕਰਕੇ
ਹਾਂ ਜਿਹੜੀਆਂ ਆ ਇੱਕ ਉਹ ਬੱਕਰੀ ਆ,
ਆ ਜਾ, ਇਹ ਨਹਾਣ ਦਾ ਵਾਲਾ ਯਾਰ।
ਇੱਕ ਉਹ ਬੱਕਰੀ ਆ, ਇੱਕ ਉਹ ਆ, ਆਹ ਦੇ ਨਾਲ ਖੜੀ ਆ ਬੱਕਰੀ ਉੱਪਰ।
ਤੇ ਕੱਲ ਆ ਵੀ ਬੱਚੇ
ਹਾਂ ਇੱਕ ਆ ਸੀ,
ਜੇ ਰਮਜਾਨ ਬੱਕਰੀ ਕਿਉਂ ਨਹੀਂ ਦਿੰਦਾ? ਵਧੀਆ। ਹੋਰ ਰਮਜਾਨ
ਦੇਖਦੇ ਲਾਵਾਂ
ਦੋ ਇਹ ਸੀ। ਹਾਂਜੀ
ਇਹ ਬੱਕਰੀ
ਐਵੇਂ
ਬੱਕਰੀਆਂ ਦੇਵਾਂਗੇ, ਕਿਉਂ ਨਹੀਂ ਬੱਕਰੀ।
ਭੱਲੇ ਰਹਿੰਦੇ ਕੋ
ਇੱਥੇ ਲਾ।
ਉਹ ਸਿੰਘ ਦਾ ਲੋੜ ਹੋ ਜਾਣਗੇ। ਕਾ ਤਿੰਨ ਕੱਢ ਲਿਆ
ਉਹ
ਛੱਡ ਛੱਡ।
ਐ ਕਰ, ਉਹ ਬੱਕਰਾ ਉਹ ਖੁੰਝੇ ਤੇ ਚੱਲ।
ਇੱਧਰ ਲਿਆ ਆਹ ਸੀ ਯਾਰ, ਇੱਥੇ ਲਿਆਓ ਇੱਥੇ। ਬਾਈ
ਇੱਕ ਆ ਕਾਲੀ ਬੱਕਰੀ ਕਾਦੀ ਯਾਰ, ਵੱਡੀ ਆ ਸੀਗੀ ਆਹ।
ਕਾਲੀ ਆਹ
ਹਾਂ ਆਹ ਨਾਲ ਖਾ ਜਿਹੜੀ ਬਾਈ ਸੀਗੀ ਆ ਉਹੀ ਦਿਖਾਵਾਂਗੇ ਹੋਰ ਨੀ। ਆਹ ਦੇਖ,
ਇੱਧਰ ਲਿਆ ਬਾਈ ਸੁੱਕੇ
ਇੱਧਰ ਕਰ ਦੇਖੋ
ਆਹ ਦੇਖ ਆਹ।
ਇਹ ਨਹੀਂ ਲੈਣੀਆਂ ਚੀਨੀਆਂ।
ਅੱਛਾ ਚੀਨੀ ਨਹੀਂ ਪਾਉਣੀ ਆ।
ਉਹਨਾਂ ਲਿਆ ਬੱਕਰਾ ਖੁੰਝੇ ਚ।
ਚੀਨੀ ਨਹੀਂ ਪਾਉਣੀ ਯਾਰ।
ਉਹ ਮੈਂ ਕਹਿੰਦਾ ਜਿਹੜੀਆਂ ਤੁਸੀਂ ਕੱਢੀਆਂ ਸੀ ਉਹ ਬੱਕਰੀਆਂ ਦੀ ਗੱਲ ਕਰਦਾ।
ਉਹ ਬਾਈ ਉਹਨਾਂ ਲਿਆ, ਦੇਖੀ ਉਹ ਖੁੰਝੇ ਚ ਲਿਆ। ਇਹਨੂੰ ਮੈਂ ਉਹ ਪਿਆ ਬੈਂਚ ਤੇ ਉਹਨਾਂ ਲਿਆ।
ਆ ਯਾ ਕਰਤਾ ਮੈਂ ਜਗਾੜ।
ਐ ਉਹਦਾ ਖੋਲੀ ਦਾ ਇਲਾ ਉਠਾ ਦੇ ਅੰਜਾਰ ਪੋਲਾ ਉਠਾ ਦੇਣੇ, ਦਾਣਾ ਪਾ ਦੇ।
ਇਹ ਖਾਲ ਦੀ ਕੋਹ ਨਹੀਂ ਟੱਕਾ ਆ ਗੱਲ ਤਾਂ ਕੁੱਟੇ
ਉਹਦਾ ਆਵੇ ਨਹੀਂ ਗਾਲ ਨਹੀਂ ਕੋਈ ਕੁੱਟਿਆ, ਦਾਣਾ ਖਾਂਦਾ ਨਾ ਸੁੱਕਾ, ਉਹਦਾ ਕੋਈ ਚੱਕਰ ਨੀ। ਧਾਰਾ ਮਾਰ ਕੇ ਦੇ ਕੋਈ ਚੱਕਰ ਨਹੀਂ।
ਉਹ ਸ਼ਿੰਗਾਰ ਉਰੇ ਆ,
ਆ ਗਿਆ।
ਭਾਈ ਇੱਥੇ ਆ ਜਾ।
ਆ ਛੱਡ ਦੇ
ਉਰੇ ਨਾ ਖੁੰਝੇ ਬੱਕਰੇ, ਉਰੇ ਨਾ ਬਾਈ।
ਨਾ ਕਹਿੰਦੇ ਸ਼ੀਰੀ
ਹੋਰ ਨਹੀਂ ਛੱਡ
ਹਰ ਦਾ ਬਾਬਾ ਇੱਕ ਮਿੰਟ ਰੁਕ। ਨਾਰਾ ਦਾ ਵੀ
ਦੇਖ ਵੇਖ, ਤੁਸੀਂ ਚੈੱਕ ਤੁਸੀਂ ਕਰੋ, ਮੇਰਾ ਸੌਦਾ ਕਰਾਓ।
ਕੱਢ ਦੋ, ਕੱਢ ਦੋ ਜੀ,
ਇਹ ਮੈਂ ਹਾਰਟ ਵੀ ਵਾਲਾ ਯਾਰ।
ਦਲਾਲ ਬਣ ਗਿਆ।
ਨਹੀਂ ਹੈ।
ਛੱਡ ਦੋ ਇਹਨੂੰ, ਛੱਡ ਦੋ, ਕੋਈ ਨੀ।
ਜਮਾ ਨਹੀਂ ਕੀਤੀ ਬੰਦੇ ਨੇ ਇੱਕ ਪਰਸੈਂਟ ਵੀ
ਨਹੀਂ ਨਹੀਂ, ਆਪਾਂ ਯਾਰ ਕੋਈ
ਨਹੀਂ, ਇਹ ਕਰਦਾ ਨਹੀਂ ਬਾਈ, ਇਹ ਇਹ ਇਹਦੀ ਇੱਕ ਤਰੀਫ ਆ
ਜਮਾ ਨਹੀਂ ਕੀਤੀ।
ਓਏ ਬੰਦਾ ਵਧੀਆ ਹੈ, ਇਹ ਸਾਫ ਆ
ਉਹਦੀ
ਹਾਂ,
ਬੰਦਾ ਇਹ, ਉਹ ਲੁੱਚਾ।
ਹਰੇਕ ਮੰਡੀ ਦੇ ਵਿੱਚ ਤਰੀਫ ਆ।
ਇਹ ਰਾਹ ਦੇ ਕੇ ਗੱਲ ਕਰ।
ਇਹਦਾ ਮੇਰਾ ਹਾਲ ਪੈਸੇ ਵਾਲੇ ਮੰਗੀ ਉਰੇ ਆ, ਮੇਰੇ ਕੰਨ ਦੀ ਗੱਲ ਦੱਸ ਯਾਰ, ਬੋਲ
ਉਹਦਾ ਕੋਈ ਚੀਜ਼ ਨਹੀਂ, ਉਹਦਾ ਮੌਕਾ ਹਟ ਜਾਣਾ ਜੀ, ਉਹਨਾਂ ਦਾ ਕੋਈ ਚੱਕਰ ਨੀ।
ਜਾਂਦੇ ਜਾਂਦੇ ਆ ਰਹਿ ਗਈ ਹੁਣ ਇੱਕ।
ਕਿੱਥੇ ਚਾਹੀਦੀ ਬੱਕਰੀ?
ਉਹ ਕਾਲੀ ਫੜੇ
ਆਪਾਂ ਹਿਸਾਬ ਨਾਲ ਆਪਣੇ ਆਪਣੇ ਤੋਂ
ਹਣਾ ਇਹਨੂੰ ਪਰਾ ਕਰੋ ਭੈਣ ਦਾ ਇਹਦਾ।
ਮੈਂ ਕਿੱਥੇ ਲਈ
ਇਹਨੂੰ ਬੰਦ ਓਏ, ਇਹਨੂੰ ਰੱਸਾ ਪਾ।
ਕਿੱਥੇ ਲਈ
ਉਹਦੇ ਦੇਖ ਜਿਹੜਾ ਛੋੜੀ
ਉਹ ਕਾਲੀ ਪਾਈ ਕਿੰਨੇ ਮੰਗਦਾ, ਕਿੰਨੇ
ਮੰਨ ਹਾਂ
ਓਏ
ਇਹਦਾ ਭੈਣ ਦਾ ਯਾਰ ਸੱਠ ਸੱਠ ਹਜ਼ਾਰ ਰੁਪਇਆ ਮੰਗ
ਮੰਗੀ ਆ?
ਪਹਿਲਾਂ ਕੁੰਡਲਾ ਖੁੱਲਿਆ ਨਾ, ਉਸਨੂੰ ਉੱਚਾ ਕਰਦਾ।
ਫੜ ਯਾਰ, ਆ ਇਹ ਫੜੀ।
ਆ ਚੜਾਈ ਸੀ ਇੱਕ।
ਆਇਆ ਕਰੋ ਬਾਈ, ਆਪਾਂ ਬੱਕਰਾ ਉਹ ਆਰਡਰ ਕੱਢ ਲਓ।
ਕਿਹੜੇ?
ਉਹ ਦੱਸੀ ਕਿਹੜੇ ਕਿਹੜੇ ਬੱਕਰੇ ਨਾ ਓਏ?
ਉਹ ਕੋਈ ਨਹੀਂ ਕਰ।
ਹੈਂ, ਇਹ ਵਿੱਚ ਨਹੀਂ ਹੈਗੀ, ਇਹ
ਉਹ ਇਧਰ ਲੈ ਲੈ ਪੋਲਾ ਤੋਂ ਕੋਣ ਹੈ, ਦੇਖ ਲਿਖ ਲੈ ਸਾਈਡ।
ਇਹ ਨਹੀਂ ਹੈਗੀ ਵਿੱਚ। ਇਹ ਤਿੰਨ ਬੱਕਰੀਆਂ ਬਾਹਰ ਨੇ, ਇੱਕ ਤਾਂ ਆਹ, ਇੱਕ ਆਹ, ਇੱਕ ਆਹ। ਇਹ ਤਾਂ ਮੇਰੇ
ਇਹ ਇਹੀ ਤਿੰਨ ਬੱਕਰੀਆਂ ਬਾਹਰ ਕੱਢੀਆਂ, ਦੂਜਾ
ਆਹ ਜਿਹੜੇ ਪੰਜ ਪੰਜ ਬੱਕਰੇ ਪਹਿਲਾਂ ਨੀ ਫੜੀਆਂ, ਉਹ ਬੱਕਰੇ ਹੀ ਫੜੋ।
ਨਹੀਂ, ਉਹਦਾ ਸੌਦਾ ਅੱਡ ਹੋਊਗਾ ਇਹਨਾਂ ਦਾ। ਸੌਦਾ ਅੱਡ ਸੌਦਾ ਅੱਡ ਗਿਆ ਇਹਨਾਂ ਦਾ।
ਤੇ ਚਾਚਾ ਇਹਨਾਂ ਦਾ ਹੀ ਕਰ ਲਾ ਤਿੰਨਾਂ ਦਾ।
ਇਹ ਤਿੰਨੇ ਹੀ ਫੜਦਾ ਯਾਰ, ਤਿੰਨੇ ਉਹੀ
ਇੱਕ ਆਹ ਦੇਖ, ਇੱਕ ਤਾਂ ਆਹ ਬੱਕਰੀ ਦੇ ਵਿੱਚ ਯਾਰ।
ਇਹ ਤਿੰਨੇ ਇਹ ਤਿੰਨਾਂ ਦਾ।
ਫੜਦਾ।
ਹੈਂ,
ਉਹ ਚਾਚਾ, ਜਿਹੜੀਆਂ ਕੱਢੀ ਜਾਂਦਾ ਨਾ, ਇਹੀ ਤਿੰਨੇ ਅੱਡ ਕਰ ਲਾ, ਇਹਨਾਂ ਦਾ ਹੀ ਕਰਨਾ।
ਜਿਹੜੀਆਂ ਕੱਢਦਾ ਤੂੰ ਉਹੀ
ਇਹਨਾਂ ਦੇ ਮੇੜ ਫੜ ਦੇਖੀ ਜੂ ਜ਼ਿਮੀਂਦਾਰ ਬੰਦਾ ਯਾਰ, ਚਾਹੇ ਵੇਚ ਲੂ ਚਾਹੇ ਰੱਖ ਲੂ।
ਹਾਂ, ਤਿੰਨੇ ਹੀ ਕੱਢ ਇਹ।
ਆ ਤੰਨੀ ਲਿਆ ਯਾਰ, ਭੈਣ ਕੀ ਨਾਲ ਇਹ ਅੱਜ ਭਈ ਜਾਂਦਾ ਯਾਰ ਕੀ ਜਾਣੂ।
ਉਹੀ ਕੱਢ।
ਆ ਫੜੀ ਨੂੰ ਯਾਰ,
ਇਹ ਤਾਂ ਲਾ ਆ ਗਈ
ਇਹ ਫੜੀ।
ਆ ਆ ਤਾਂ ਯਾਰ ਦੋ ਕਾਲੀਆਂ ਹੋ ਗਈਆਂ, ਦੋ ਕਾਲੀਆਂ ਹੋ ਗਈਆਂ ਇੱਕ ਬੰਨੇ।
ਉਹ ਦੇਖ ਦੇ ਬੇਟਾ, ਮੁਗਲਾ ਬੱਲੀ ਲਿਖ ਲੈ। ਉਹ ਦੇਖ ਦੇ ਮੁਗਲਾ ਤਾਂ ਲਿਖ ਲੈ ਅੰਜਰ।
ਆ ਹੀ ਕਰ ਲਾ, ਸਾਰੇ ਬੜਾ ਕਰ ਬਾਬਾ
ਜਾ ਨਾਲ ਕੇ ਨਾਲ।
ਆ ਹੀ ਖਿੱਚ ਲਓ।
ਨਹੀਂ ਭੈਣ ਦੀ ਕਿਵੇਂ ਝਾਕਦਾ ਹੈ।
ਲੈ ਲੈ ਝਾਕਣਾ ਆਦਾ ਦੱਸ।
ਮੇਰਾ ਕਹਿੰਦਾ ਮੇਰੇ ਬੱਕਰੇ ਫੜਦੇ ਨੇ, ਮੇਰੇ ਝਾਕਦਾ ਕਿਵੇਂ ਹੈ। ਆ ਗਿਆ ਚਾਰੇ। ਇਹ ਆਹੀ ਕਹਿੰਦਾ ਮੈਂ ਰੱਖੇ ਹੀ ਨਾ ਇਹਨੇ ਮੇੜ। ਆ ਫੜੀ ਤੇ ਸਾਰੇ ਨੂੰ। ਹਾਂ ਬੁੱਝਾ ਭਾਈ, ਜਿਹਦਾ ਕਰਮਾ ਹੈ ਪੱਟੇ ਜਾਊਗਾ। ਦੇਖੋ ਜੀ, ਹੁਣ ਇਹ ਚਾਰੇ ਹੀ ਲੈ ਲਓ।
ਹਾਂ, ਇੱਕ ਆ ਨੀ, ਇੱਕ ਆਵੇ ਪੰਜ ਉਹਦੇ ਨਾਲ ਯਾਰ ਅੱਗੇ ਲਿਓਟ ਲੋ ਵੀ ਖੜੀ ਨੇ ਫੜ।
ਇੱਕ ਉਹ ਦੇਖ ਮਗਰ ਬੱਕਰੀ।
ਆ ਬੱਚੇ ਮਾੜੀ ਪਾ ਲਓ, ਲਗਾ ਮੇਰੀ ਖਾਣੀ ਵੀ ਬੱਚੇ ਨੂੰ ਤਾਂ ਫੜ, ਬੱਚੇ ਨੂੰ ਮਾੜੀ ਪਾ ਲਓ।
ਮਾੜੀ ਕਹਿੰਦਾ ਮਾੜੀ
ਐੜਾ ਬੱਕਰਾ ਬੰਨ ਇਹਨੂੰ।
ਕਰਦੇ ਵੀ ਕਿਤੇ ਯਾਰ
ਯਾਰ ਬੱਕਰਾ ਬੰਨ ਇਹਨੂੰ ਝੋਲੀ ਲਾ ਖੋਲੇ।
ਸਦੀਕ
ਹਾਂਜੀ,
ਦੇਖ ਬਈ ਹੁਣ ਆਪਦੀ ਰਾਇ ਨਾਲ ਕਿਹੜੀ ਬੱਕਰੀ ਕੱਢਣਾ।
ਇੱਕ ਮਿੰਟ ਖੜ ਜਾ।
ਛੱਡ ਦੇ।
ਕਰ ਲਿਆ ਇਹਨੂੰ।
ਓ ਚਾਚਾ, ਇਹਨੂੰ ਮਾਰ ਤਨੀ ਉੱਤੇ ਕਰਕੇ ਬਾਨੀ ਖੋਲ ਕੇ ਇੱਧਰ ਦੀ ਬਾਣੇ ਆ। ਇਹਨਾਂ ਨੂੰ ਆ ਡਿੱਕਾ ਪੈਂਦਾ ਬਣਿਆ ਜਾਓ।
ਭਾਰਾ ਗਿੱਲਾ ਭਾਰਾ
ਉਹ ਨਹੀਂ ਗਿੱਲਾ ਨਹੀਂ, ਤਰਪਾਲ ਪਾਇਆ ਤਾਂ ਡਬਲ ਤਾਂ ਲੱਗਦਾ। ਛੱਡ ਦੇ ਤੂੰ, ਛੱਡ ਦੇ, ਛੱਡ ਦੇ, ਕੁਝ ਨਹੀਂ ਹੁੰਦਾ
ਇਹਦਾ ਗੱਬਣਾ ਬੱਕਰੀ,
ਬਾਹਰ
ਇੰਨਾ ਗੱਲ।
ਇਹ ਗੱਬਣਾ,
ਥੱਲੇ ਆਇਆ ਸਿਰ ਚ ਲੱਗਦਾ।
ਉਧਰ ਨੂੰ ਹੋ ਜਾ, ਛੱਡ ਦੇ, ਛੱਡ ਦੇ।
ਓਏ
ਆਇਆ ਤੂੰ ਇਹਦੇ ਹਿਸਾਬ ਨਾਲ ਤੈਨੂੰ
ਆਹ ਸ਼ੇਰੀ ਖਾਲੀ ਆ।
ਇਹ ਉਹਨੂੰ ਪਤਾ ਹੋਊ ਬੱਕਰੀ ਫੰਡਰਾ ਖਾਲੀ ਆ।
ਕਿਹੜੇ ਕੀ ਬੱਕਰੀਆਂ ਸਾਰੇ ਗੱਭਣ ਵਾਲੇ ਇਹ ਚੋਂ, ਠੀਕ ਹੈ?
ਰਾਹੀ ਫੜ ਕੇ ਕੱਢ।
ਇੱਕ ਸਿਰਫ ਗਾਰੰਟੀ ਦੇਣਾ, ਬਾਕੀ ਦੋ ਦੋ ਮਹੀਨੇ ਦੀ ਹੈ, ਬਾਕੀ ਖਾਲੀ ਕਹਿ ਕੇ ਦੇਣਾ।
ਹਾਂ, ਜਿਹੜੀ ਗੱਲ ਉਹੀ
ਹਾਂ, ਠੀਕ ਹੈ। ਆ ਆ ਆ ਵੀ ਬੱਕਰੀ ਤਿੰਨ ਮਹੀਨੇ ਦੀ ਹੈ। ਬਾਕੀ ਆ ਜਿਹੜੀ ਆ ਦੋ ਦੋ ਮਹੀਨੇ ਦੀ, ਇਹਨਾਂ ਨੂੰ ਖਾਲੀ ਕਹਿ ਕੇ ਦੇਵਾਂਗੇ ਆਪਾਂ।
ਆ ਤਾਂ ਦੱਸਦੀ ਆ।
ਆ ਬੱਕਰੀ ਗੱਬਣ ਦਾ
ਹਾਂ, ਠੀਕ ਆ।
ਜਿਹੜੀ ਗਾਰੰਟੀ ਸਹੀ ਗੱਲ ਆ ਮੁੜ
ਉਹ ਵੀ ਗੱਬਣ ਵਾਲਾ।
ਹਾਂ, ਆਪਾਂ
ਇਹਨੂੰ ਛੱਡ ਦੇ, ਛੱਡ ਦੇ ਇਹਨੂੰ, ਛੱਡ ਛੱਡ ਜਾ।
ਆ ਜਾ
ਪਰਲੇ ਪਾਸੇ ਜਾ।
ਉਹ ਸਾਹਮਣੇ ਹੋ ਜਾ। ਆਪ
ਨਹੀਂ ਗੱਬਣਾ ਬੱਕਰੀਆਂ।
ਆ ਚਾਰੀ ਗੱਬਣਾ, ਫਿਰ ਆਹ ਚਾਰੀ ਗੱਬਣਾ ਨੇ।
ਬਈ ਗੱਬਣ ਹੈ ਸਾਰੇ, ਇੱਕ ਆਹ ਇੱਕ ਆਹ ਜ਼ਿਆਦਾ ਟਾਈਮ ਦੀ ਇਹਨਾਂ ਨੇ ਦੋ ਦੋ ਮਹੀਨੇ ਦੀਆਂ ਨੇ, ਠੀਕ ਹੈ।
ਦੋ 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 ਮਹੀਨੇ ਦੀਆਂ, ਦੋ ਤਿੰਨਾਂ ਦਿਨਾਂ ਦੀਆਂ
ਹਾਂ ਹਾਂ, ਨਹੀਂ ਨਹੀਂ, ਦੋ ਦੋ ਮਹੀਨੇ ਦੀਆਂ ਨੇ।
ਸਾਰੀਆਂ ਹੀ।
ਨਹੀਂ ਨਹੀਂ, ਸਾਰੀਆਂ ਨਹੀਂ, ਆਹ ਬੱਕਰੀਆਂ ਦੋ ਦੇ, ਇਹ ਤਾਂ ਲਵੇ ਆ, ਇੱਕ ਆਹ
ਆਹ ਬੱਕਰੀ ਲਵੇ ਲੱਗੀ ਹੋਈ ਹੈ।
ਕਹਿੰਦਾ ਗਾਰੰਟੀ ਆਹ ਦੋ ਤਾਂ ਗਾਰੰਟੀ ਵਾਲੀਆਂ
ਤਿੰਨ ਮਹੀਨੇ ਦੀ ਆ। ਹਾਂ, ਇਹ ਤਾਂ ਜਿਹੜਾ ਆਪਾਂ ਤਿੰਨ ਮਹੀਨੇ ਤੋਂ ਉੱਪਰ ਹੋਊਗਾ ਉਹਦੀ ਗਾਰੰਟੀ ਦੇਵਾਂਗੇ, ਠੀਕ ਆ, ਸਿੱਧੀ
ਇਹ ਤਾਂ ਦੋਵੇਂ ਗਰੰਟੀ ਵਾਲੀਆਂ।
ਕਿਆ ਤੂੰ ਮੁੰਡਾ ਸਿਨਾ ਕੀ ਮੰਗਦਾ?
ਗੱਲ।
ਅਸੀਂ ਪਹਿਲੀ ਕਰਨੀ ਲਈ ਯਾਰ, ਸੌਦਾ ਬਣੇ ਨਾ ਭੈਣ ਦਾ ਯਾਰ।
ਹੂੰ
ਗਾਰੰਟੀ ਦਾ ਪੈਂਦੀ ਬੰਦੇ ਦੀ ਨਹੀਂ, ਉੱਥੇ ਜਾ ਕੇ ਕੀ
ਇੱਥੇ ਜਾ ਕੇ ਟੈਗ ਹੋ ਜੇ ਮੇਰਾ ਸਾਲਾ।
ਹਾਂਜੀ
ਤੂੰ ਮੁੰਡਾ ਸੀ ਜਿਹਦਾ ਵੇਚਣੇ ਉਹ ਮੁੱਲ ਕਰੀ, ਜੇ ਐਵੇਂ ਨ- ਰੱਖਣੀਆਂ ਨੇ ਫੇਰ ਜੇ ਉਹ
ਹਾਂਜੀ। ਨਹੀਂ ਨਹੀਂ, ਰੱਖਣਾ ਨਹੀਂ ਫਿਰ ਬੱਕਰੀਆਂ ਜਿਹੜੇ ਪਹਿਲੇ ਤੁਸੀਂ ਪਾਇਆ ਸੀ ਉਹ ਚੋਂ ਬੱਕਰੀਆਂ ਕੋਈ ਨਹੀਂ, ਠੀਕ ਆ। ਇਹਨਾਂ ਦੇ ਸੱਤਰ ਸੱਤਰ ਹਜ਼ਾਰ ਰੁਪਇਆ।
ਇਹ ਇਹ ਕਿਸੇ ਨੂੰ ਗੱਲ ਨਹੀਂ ਕਰਨਾ ਹੈਗਾ।
ਨਹੀਂ ਆਹੋ, ਠੀਕ ਹੈ। ਫਿਰ ਜੇ ਪਹਿਲੇ ਜਿਹੜੀਆਂ ਕੱਢੀਆਂ ਸੀ ਉਹ ਬੱਕਰੀਆਂ ਹੁਣ ਨਹੀਂ ਪਾਈਆਂ ਤੁਸੀਂ, ਠੀਕ ਆ।
ਫਿਰ ਆਉਂ ਕਰ, ਬੱਦਲ ਹਟਣ ਵਾਲਾ ਆਇਆ ਤੇ ਪੇਂਟਰ ਕਰਾ ਲਾ ਤੇ ਚੰਗਾ ਰਹੇਗਾ, ਪਿੰਡ ਨੂੰ ਲੈ ਜਾ।
ਜਿਹੜੇ ਛੇ ਬੱਕਰੀਆਂ ਪਾਇਆ ਸੀ, ਫਿਰ ਤੁਸੀਂ ਹੁਣ
ਉਹ ਭਰਾ ਹੀ ਕੰਮ ਨਾ ਹੁਣ ਤਾਂ ਹੋਣਾ ਨਹੀਂ।
ਫਿਰ ਜਦੋਂ ਵਾਲੇ ਫੱਟ ਜਾਂਦਾ ਇਹ ਤੂੰ ਕਹਿੰਦਾ ਮੇਰੇ ਰੱਖੀਆਂ ਨੇ ਗੀਆਂ, ਫਿਰ ਜਦੋਂ ਨੇ ਇਹ ਲੈਣੀਆਂ ਨੇ ਬੱਕਰੀਆਂ।
ਕਿਵੇਂ ਰੱਖੇ ਨੇ ਫਿਰ? ਲੋ ਬੱਕਰੀਆਂ ਆਪਾਂ ਮਾਨਾ ਥੋੜੋ ਕੀਤਾ ਯਾਰ। ਫਿਰ ਦੱਸ, ਮੈਂ ਕਿਹਾ ਜਿਹੜੀਆਂ ਤੁਸੀਂ ਪਹਿਲੇ ਕੱਢਿਆ ਛੇ ਬੱਕਰੀਆਂ, ਉਹ ਚ ਇਹ ਬੱਕਰੀਆਂ ਕੋਈ ਨਹੀਂ ਸੀਗੀਆਂ, ਠੀਕ ਆ।
ਓਏ ਆ ਜਾ, ਕੱਢ ਦੇ ਆ ਵੀ, ਕੱਢ ਦੇ।
ਚੱਲ ਬਈ।
ਤੈਨੂੰ ਨਹੀਂ ਆਉਣ ਦੇ, ਕੱਢ ਕੱਢ ਦੇ, ਕੱਢ ਦੇ,
ਹਾਂ
ਚੱਲ ਤੂੰ ਤੈਨੂੰ ਤੈਨੂੰ ਦੱਸ ਯਾਰ, ਆ ਤੇਰੀ ਵੱਡੀ ਆਉਗੀ
ਕੱਢ ਦੇ ਆ ਵੀ, ਤੈਨੂੰ ਕੱਢ ਦੇ। ਰੱਖ ਲਓ ਵੀ ਆਪਦੀ ਜਿਹੜੀ ਸ਼ਿੰਗਾਰ ਵਾਲੀ।
ਹਾਂ।
ਲੈ ਵੀ ਉਹ ਵੀ ਕਰ।
ਨਹੀਂ ਨਹੀਂ, ਸਿੰਗਾਰ ਕਿਉਂ ਨਹੀਂ? ਆ ਵੀ ਬੱਕਰੀ ਨਹੀਂ ਪਾਈ ਸੀ, ਇਹ ਵੀ ਬੱਕਰੀ ਨਹੀਂ ਪਾਈ ਸੀ।
ਜਿਹੜੀ ਉਹ ਭੈਣ ਨੇ ਖਾਣਾ ਪਾ ਹੋ ਲੋੜ ਇਹ ਭੈਣ ਦਾ ਯਾਰ ਤੂੰ ਮਜਨਾ ਪਕਾਈ ਹੈ
ਫਿਰ ਇੱਕ ਮੈਂ ਫਿਰ ਕਹਿੰਦਾ, ਫਿਰ ਇਹ ਵੀ ਕੱਢ ਦੇ, ਇਹ ਵੀ ਕੱਢ ਦੇ, ਫਿਰ ਮੈਂ ਗੱਲ ਕਰਦਾ।
ਬੱਕਰੀਆਂ ਕੱਢੀਆਂ ਦੋ,
ਭੈਣ ਦੀ ਮਜਨਾ ਭਾਈ ਦੀ ਹੋਰ ਹੀ ਮਜਨਾ ਪਕਾਈ ਯਾਰ।
ਗੱਲ ਸੁਣ ਇੱਕ ਮਿੰਟ ਮੇਰੀ, ਬੱਕਰੀਆਂ ਕੱਢੀਆਂ ਦੋ ਦੋ ਡੱਬੀ ਤੇ ਖੇਰੀ ਜੀ ਕੱਢ ਗਏ।
ਇਹ ਤੁਸੀਂ ਪਾਇਆ ਨਹੀਂ ਸੀ ਉਦੋਂ, ਨਹੀਂ ਪਾਇਆ।
ਉਹ ਯਾ ਵਿੱਚ ਸੀ ਹੁਣ ਤੂੰ
ਫਿਰ ਆ ਪੁੱਛ ਲੈ, ਆ ਇੱਕ ਥਾਣੀ ਬੱਕਰੀ ਆ, ਪਹਿਲੇ ਇਹ ਵੀ ਤੈਨੂੰ ਪਤਾ ਵਾ।
ਖੜ ਜਾ ਇੱਕ ਮਿੰਟ, ਉਹ ਮੇਰੀ ਗੱਲ ਸੁਣ ਓਏ, ਉਹ ਗੱਲ ਤਾਂ ਸੁਣ ਲੈ, ਉਹ ਗੱਲ ਤਾਂ
ਇਹ ਵੀ ਬੱਕਰੀ ਪਹਿਲੇ ਇੱਕ ਥਾਣੀ ਆ, ਪਹਿਲੇ ਇਹ ਵੀ ਦੇਖ ਲਓ।
ਕੀ ਕਹਿੰਦੇ ਯਾਰ।
ਸੁਣ ਲੈ ਮੇਰੀ ਇਹ ਗੱਲ।
ਹਾਂ,
ਤੈਨੂੰ ਅਸੀਂ ਪੰਜ ਬੱਕਰੇ ਕੱਢਣੇ ਪੰਜ ਹਨਾ, ਖੜ ਜਾ।
ਫਿਰ ਮੈਂ ਕਿਹਾ ਆ ਬੱਕਰੀ ਪਾਈ ਸੀ ਤਾਂ ਦੇਖ ਲੈ, ਵੀਡੀਓ 'ਚ ਵੀ ਦੇਖ।
ਤੈਨੂੰ ਛੇ ਬੱਕਰੇ ਕੱਢਣੇ ਨੇ ਸੀ
ਹਾਂ, ਛੇ ਬੱਕਰੀਆਂ ਮੈਂ ਕੱਢ ਦਿੰਦਾ ਜਿਹੜੀਆਂ ਕੱਢੀਆਂ ਸੀ।
ਅਸੀਂ ਉਹ ਉਹ ਖੜ ਜਾ, ਉਹੀ ਬੱਕਰੇ ਰੱਖ ਯਾਰ ਫੜਾ। ਅੱਛਾ ਤੂੰ ਉਹੀ ਫੜਾ ਦੇ।
ਨਹੀਂ, ਫਿਰ ਫਿਰ ਉਹ ਮੈਂ ਤਾਂ ਕਹਿੰਦਾ ਲੈ
ਆ ਲੈ
ਉਹ ਖੜਤਾ ਜਾ ਭੈਣ ਦਾ ਲੋੜਿਆ,
ਯਾਰ, ਫਿਰ ਉਸੀ ਭਾਅ ਹੋਊਗਾ
ਆ ਕਿਹਨੇ ਲੈਣਗੇ ਆਹ
ਯਾਰ ਆਪ ਦੀ ਇਹ।
ਭੈਣ ਦੀ ਲੰਨਣਾ ਹੋਰ ਕਿਤੇ।
ਮੈਂ- ਫਿਰ ਮੈਂ ਵੀ ਉਹੀ ਗੱਲ ਕਰਦਾ, ਫਿਰ ਫਿਰ ਤਾਂ ਨਵਾਂ ਹੀ ਮੁੱਲ ਹੋਊਗਾ, ਨਵਾਂ ਮਾਲ ਦੇ।
ਅਰੇ ਐ ਕਰ ਤੂੰ ਤੂੰ- ਉਹ ਗੱਲ ਤਾਂ ਸੁਣ ਲੈ, ਤੂੰ
ਕਰ ਕਰ
ਹਾਂ, ਦੱਸ।
ਛੇ ਬੱਕਰੇ ਉਹੀ ਲੈ ਜਿਹੜੇ ਤੁਸੀਂ ਪਹਿਲਾਂ ਜਾਂਦੇ
ਹਾਂ,
ਇਹ ਹੁਣ ਮੇਰੀ ਗੱਲ ਸੁਣ, ਇਹਨਾਂ
ਸੀ।
ਹੂੰ,
ਦੋ ਹੀ ਆ, ਇੱਕ ਹੀ ਬਦਲੀ ਆ।
ਹਾਂ,
ਕਿਹੜੀ ਆ?
ਆ ਪਹਿਲਾਂ ਦੋ ਇਹਨਾਂ ਦੋ ਤਾਂ ਪਹਿਲਾਂ
ਇਹ
ਆ ਦੋ ਆ।
ਆ।
ਨਹੀਂ, ਇਹਨਾਂ ਨੇ ਦੋ ਬਦਲਿਆ ਹੋਇਆ ਸੀ। ਆ ਬੱਕਰੀ
ਦੋ ਕਰਤੀ
ਉਸ ਗੱਲ ਮੈਂ ਤਾਂ ਹੈ
ਪਾਈ ਸੀ ਆਪਾਂ ਕਹਿੰਦੇ ਹਾਂ, ਫਿਰ ਉਹ ਚ ਵਿੱਚ ਮਾਰੀ ਵੀ ਸੀਗੀ, ਆ ਚੰਗੀ ਵੀ ਸੀ।
ਜਿਹੜੀ ਇੱਕ ਹੀ ਪਾਈ ਉਹ ਘਾਟਾ ਸੌਦਾ ਨਹੀਂ ਇਹ ਵੀ
ਹਾਂ ਹਾਂ
ਉਹ ਤੂੰ ਐਂ ਕਰ ਯਾਰ,
ਬਾਈਆਂ ਦਾ
ਹਾਂ ਦੱਸ।
ਇੱਕ ਮਿੰਟ ਮੈਂ ਮੈਂ ਸਮਝਾਉਣਾ ਗੱਲ
ਇੱਕ ਦਾ ਹੋਇਆ ਹੁਣ ਮੁੜ
ਹਾਂ ਦੱਸ, ਲੈ ਲੈ ਦੱਸ।
ਜਿਹੜੇ ਅਸੀਂ ਪਹਿਲਾਂ ਸੀ ਬੱਕਰੇ ਲੈਂਦੇ ਸੀ,
ਹਾਂ
ਇਹ ਵੀ ਲੈਣੀਆਂ ਨੇ ਤੂੰ ਤਿੰਨ ਛੀ ਲੈਂਦੇ
ਆਪਾਂ ਸੀ ਲੈਂਦੇ ਸੀ ਨਾ ਪਹਿਲਾਂ ਪਹਿਲਾਂ ਸੀ ਲੈਂਦੇ ਸੀ ਨਾ, ਸੀਏ ਬੱਕਰੇ ਦੇ ਉਹੀ ਯਾਰ ਜਿਹੜੇ ਪਹਿਲਾਂ ਤੀਹ ਤੀਹ ਹਜ਼ਾਰ ਦੇ ਯਾਰ,
ਨਹੀਂ, ਐਵੇਂ ਕੀ ਫਾਇਦਾ।
ਕੀ ਕਿਸੇ ਨਾਲ ਫਿਰ ਦੇ ਫਿਰ ਭਲਾ
ਓਏ ਬਾਲਾ ਫਰਕ ਹੈ ਯਾਰ, ਐਡੀਆਂ
ਉਹੀ ਕੱਢ ਜਿਹੜੇ ਪਹਿਲਾਂ
ਓਏ ਮਾੜੀਆਂ ਕਹੀ ਜਾਂਦਾ ਤੂੰ ਕਹਿੰਦਾ ਮਾੜੀਆਂ
ਬੱਕਰੀਆਂ ਹੈ ਫੇ ਆ ਤੀਹ ਤੀਹ ਹਜ਼ਾਰ ਵਾਲੀ ਬੱਕਰੀਆਂ
ਹਾਂ ਮਾੜੀਆਂ ਨੇ ਮਾੜੀਆਂ
ਇਹ ਨਹੀਂ, ਫਿਰ ਉਹ ਦੂਜੀਆਂ ਤੂੰ ਕਹਿੰਦਾ ਮਾੜੀਆਂ ਮਾੜੀਆਂ
ਕਿਹੜੀਆਂ ਮਾਰੀਆਂ ਬੱਕਰੀਆਂ? ਆ ਬੱਕਰੀ ਮਾਰੀ ਹੈ ਯਾਰ।
ਜਾਂ ਜਿਹੜੇ ਬੱਕਰੇ ਖੜ ਜਾ ਉਹਦੇ ਖੜੇ
ਆਪਦੇ ਮੂੰਹ ਨਾਲ ਕਹੇ ਤਾਂ ਤੂੰ ਆਪ ਕਹਿੰਦਾ ਮਾੜ
ਮੈਂ ਕਿਹਾ ਵਿੱਚ ਪੈਚ ਹੌਲੀ ਵੀ ਫਿਰ ਬੱਕਰੀਆਂ
ਮੈਂ ਨਾ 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 ਕਰ ਕਰ
ਉਹ
ਬੱਕਰੀਆਂ ਪਹਿਲੇ ਕੱਢ ਲੈ ਯਾਰ, ਪਹਿਲੇ ਬੱਕਰੀਆਂ ਕੱਢੋ, ਬੱਕਰੀਆਂ ਪਹਿਲੇ ਕੱਢ ਕੇ ਨੇੜੇ ਕਰੋ, ਠੀਕ ਹੈ?
ਮੈਂ ਤਿੰਨ
ਐਵੇਂ ਪਤਾ ਕੀ ਲੱਗੂਗਾ। ਬੱਕਰੀਆਂ ਕੱਢ ਕੇ ਨੇੜੇ ਕਰੋ।
ਖੜੇ ਖੜੇ ਯਾਰ, ਖੜੇ ਖੜੇ ਉਹ ਖੜਤਾ ਜਾ ਯਾਰ, ਖੜੇ ਖੜੇ ਇੱਕ ਮਿੰਟ, ਉਹ ਖੜੇ ਖੜੇ ਪਤਾ ਲੱਗ ਪਤਾ ਲੱਗ।
ਆਲਾ ਫੜ ਪਹਿਲੇ, ਫਾੜ ਲਾ ਪਹਿਲੇ ਬੱਕਰੀਆਂ ਕੱਢ ਕੇ ਮੂਰੇ ਕਰ ਪਹਿਲੇ, ਤਾਂ ਹੀ ਪਤਾ ਲੱਗੂਗਾ ਛੇ ਬੱਕਰੀਆਂ ਕਿਹੜੀਆਂ ਨੇ।
ਉਹ ਕੌਣ ਫਿਰ
ਇਹ ਚੀਨੀ ਪੂਰੀ ਨਹੀਂ ਲੈਣੀ ਯਾਰ।
ਹਾਂ ਆ ਕੱਢੀ ਬੱਕਰੀ, ਆ ਕੱਢੀ ਯਾਰ ਬੱਕਰੀ
ਸਹੀ ਹੈ ਚਾਚਾ।
ਓ ਯਾਰ ਤੰਨੀ ਲੈਣਗੇ ਬਾਈ, ਖੜ ਜਾ ਕੱਢਣਾ ਆ ਆ ਬੱਕ ਕੱਢ
ਕੱਢੀ। ਹਾਂ
ਤਿੰਨਾਂ ਦਾ ਮੁੱਲ ਕਰ ਲੈ ਯਾਰ,
ਲੈ ਦੱਸ, ਕਦੀ ਕਹਿੰਦਾ ਫਿਰ ਇਹਨਾਂ ਦੇ ਫਿਰ ਉਹੀ ਕਹਿੰਦਾ।
ਤਿੰਨ ਬੱਕਰੇ ਲੈਣਗੇ
ਆ ਕੱਢ ਲਾ।
ਜਿਹੜੀ ਬੱਕਰੀ ਇਧਰੋਂ ਕਿਆ ਕਿਆ ਬੱਕਰੀ ਲਿਆਓ
ਐ ਕਰ ਯਾਰ ਇਹਨੂੰ।
ਤਿੰਨਾਂ ਦਾ ਮੁੱਲ ਕਰ ਲੈ ਯਾਰ, ਹੁਣ ਛੀਆਂ ਤੇ ਕੱਢ ਦਿੰਦਾ ਤੇ ਆ ਯਾਰ।
ਇਹਨੇ ਤਿੰਨੇ ਹੀ ਦੇ
ਇਧਰੋਂ ਤੇ ਯਾਰ ਤਿੰਨਾਂ ਦਾ ਮੁੱਲ ਅਸੀਂ ਲੈਣੀਆਂ ਬੱਕਰੀਆਂ ਤਿੰਨੇ ਲੈਣੀਆਂ।
ਉਹ ਤਿੰਨੇ ਹੀ ਲੈਣੇ
ਆ ਬੱਕਰੀ ਦੇਖ ਲੈ ਪਹਿਲੇ, ਇੱਕ ਥਾਣੀ ਬੱਕਰੀ ਹੈ।
ਇਹਦਾ ਥਾਣੇ
ਕਾਲ ਨੂੰ ਜਾ ਕੇ ਨਾ ਕਹਿ ਇੱਥੇ ਪੰਜਾਹ ਬੰਦੇ ਦੇ ਸਾਹਮਣੇ ਹੈ, ਪਹਿਲੇ ਚੰਗੀ ਤਰ੍ਹਾਂ ਚੈੱਕ ਕਰੋ।
ਆਹੋ ਜਦ
ਨਹੀਂ ਚੱਲਦਾ ਬਾਈ ਥਾਣੇ ਟ੍ਰੇਨ ਤਾਂ ਫਿਰ
ਹੋਰ ਪਾ ਬੱਕਰੀ
ਹਾਂ ਫਿਰ ਮੋੜ ਕੇ ਕਹੋਗਾ ਸਾਨੂੰ ਦੱਸਿਆ ਨਹੀਂ, ਹੁਣ ਤੁਸੀਂ ਇੱਥੇ ਪੰਜਾਹ ਬੰਦੇ ਫਿਰ ਤੁਸੀਂ ਦੇਖੋ ਕੋਲ।
ਅਰੇ ਬੱਕਰੀ ਹੋ ਗਈ, ਅਰੇ ਹੋ ਬੱਕਰੀ ਹੋਰ ਪਾ ਬਈ।
ਆ ਉਧਰ ਬੱਕਰੀ ਹਾਂ ਆ ਦੇਖੋ
ਹੋਰ ਪਾ ਦੇ। ਉਹ ਉਹ ਫੜ ਲਾ ਪਰਲੀ ਡੱਬੀ ਯਾਰ। ਆ ਫੜ ਲਾ।
ਆਹਾ
ਆਉਂ
ਕਿੱਥੇ ਤੜਕੀ ਦਾ ਯਾਰ ਭਾਵੇਂ
ਆਉਂਦਾ ਉਹ ਜੀ ਪਾ ਯਾਰ।
ਲਾ ਬਾ
ਫੜ ਇਹਨੂੰ
ਇਹਦੇ ਨਾਲ ਕੀ ਹੋਊਗਾ?
ਆਹੋ ਯਾਰ ਸਹੀ ਹੈ ਜੀ। ਤੁਹਾਡੇ ਕੋਲ
ਨਾ ਤੰਨੇ ਬੱਕਰੇ ਦੱਸ ਹੁਣ
ਗੱਪਣਾ
ਹਾਂਜੀ ਕ੍ਰੋਸ ਹੋਈ ਹੋਈ ਹੈ ਜੀ, ਦੋ ਮਹੀਨੇ ਦੀ ਗਾਰੰਟੀ ਕੋਈ ਨਹੀਂ।
ਕ੍ਰਾਸ ਹੋਈ ਵੀ ਆਉਂ ਇਹ।
ਬਾਈ, ਮੇਰੀ ਕੋਈ ਗਾਰੰਟੀ ਨਹੀਂ ਹੈਗੀ, ਹੁਣ ਇਹਦੀ ਗਾਰੰਟੀ ਹੈ।
ਹਾਂ
ਕੋਈ ਦਿੱਕਤ ਨਹੀਂ ਹੈ।
ਮੇਰੇ ਤਾਂ ਯਾਰ ਉਹਨਾਂ
ਨਹੀਂ, ਉਹ ਲੈਂਦਾ ਹੀ ਨਹੀਂ ਗਾਰੰਟੀ, ਕਹਿੰਦਾ ਕੋਈ ਨਹੀਂ
ਹਾਂ
ਹਾਂ ਹਾਂ
ਕ੍ਰੋਸ।
ਬਸ ਸਿੱਧੀ ਆ, ਕ੍ਰੋਸ ਹੋਈ, ਆਪਾਂ ਗਾਰੰਟੀ ਲੈਣੀ।
ਇਹਨਾਂ ਮੁੱਲ ਜਾਇਜ਼ ਮੁੱਲ ਕਿੰਨਾ ਕੀ ਹੈਗਾ?
ਇਹਨੇ ਦਾ ਅੱਸੀ ਅੱਸੀ ਹਜ਼ਾਰ ਰੁਪਏ ਲਵਾਂਗੇ ਤਿੰਨਾਂ ਦਾ।
ਇਹ ਬੱਕਰੀ ਤੋਂ ਵੇਚਣੀ ਨਹੀਂ ਹੈਗੀ ਯਾਰ।
ਕਿਉਂ ਨਹੀਂ ਵੇਚਣੀ? ਹੁਣ ਬੱਕਰੀਆਂ ਕੱਢੀਆਂ, ਬੱਕਰੀਆਂ ਕਿਹੜੀਆਂ ਹੁਣ ਕਹਿੰਦਾ ਵੇਚਣੀਆਂ ਹੀ
ਸੱਤਰ ਤੇ ਖੜਾ ਹੁਣ।
ਲੋ ਸ਼ਿਕਾਰ
ਨਹੀਂ।
ਆਪਾਂ ਲੈਣੀ ਆ। ਛੱਡੋ ਪਰਾਂ, ਮੜੇ ਸੌਦਾ ਹੋਵੇ ਖਰਾਬ।
ਬੱਕਰੀਆਂ ਯਾਰ ਕੱਢਦਾ ਇੱਕ ਪਾਸੇ ਹੋਰ, ਫਿਰ ਬਾਅਦ ਚੋਂ ਕੱਢਦਾ ਹੋਰ, ਫਿਰ ਮੈਨੂੰ ਕਹਿੰਦਾ ਫਿਰ ਐ ਕਹਿੰਦਾ ਨਹੀਂ।
ਉਹ ਖੜ ਜਾ, ਐ ਕਰੋ ਖੜ ਜਾ, ਕੋਈ ਨਾ ਬੋਲਿਓ।
ਹਾਂ
ਜਿਹੜੇ ਸੀ ਪਹਿਲਾਂ ਪੰਜ ਬੱਕਰੇ ਲੈਂਦੇ ਸੀ, ਛੇ ਲੈਂਦੇ ਸੀ ਨਾ, ਉਹ ਬੱਕਰੇ ਤੋਂ ਕੱਢ ਯਾਰ, ਕੱਢ ਕੱਢ
ਹਾਂ ਫਿਰ ਉਹੀ ਤਾਂ ਮੈਂ ਕੱਢਦਾ ਸੀਗਾ, ਤੂੰ ਤਾਂ ਮੰਨਦਾ ਤਾਂ ਹੈ ਨਹੀਂ। ਤੂੰ
ਕੱਢ ਦੋ
ਕਹੋ ਕੱਢ
ਤੂੰ ਹੁਣ ਉਹ ਬੱਕਰੀਆਂ ਦੇ ਰੇਟ 'ਚ ਫਿਰ ਇਹ ਬੱਕਰੀਆਂ 'ਚ ਕਿੱਥੇ ਪਊਗਾ ਯਾਰ?
ਇਹਨਾਂ ਨੂੰ
ਚੱਲ ਕੱਢ, ਉਹੀ ਬੱਕਰੇ ਕੱਢ ਯਾਰ, ਖੜ ਜਾ, ਖੜ ਜਾ, ਖੜ ਖੜ ਕੱਢ ਕੱਢ ਉਹੀ ਬੱਕਰੇ ਕੱਢ।
ਦੱਸ, ਬੱਕਰੀਆਂ ਪਹਿਲੇ ਕਿਸੇ ਹੋਰ ਦਾ ਕਰਦਾ, ਫਿਰ ਬਾਅਦ ਚੋਂ ਕੋਈ ਹੋਰ ਕਰਦਾ, ਉਸੇ ਭਾਅ 'ਚ ਪਾਉਂਦਾ। ਦੱਸ
ਕੱਢ ਕੱਢ ਤੂੰ ਉਹ ਬੱਕਰੀਆਂ ਬਣਾ
ਆਹ ਦੋਨੇ ਉਹੀ ਨੇ ਨਾ,
ਆ ਫੜੀ ਯਾਰ, ਆ ਲਾਲ ਬੱਕਰੀ ਕੱਢੀ ਹੋਈ ਵੱਡੀ, ਓਏ
ਆ ਵੀ ਹੱਕ ਦੇ ਆਹੋ ਨਾਲ ਹੀ।
ਇਹਦੇ ਨਾਲ ਹੀ, ਇਹਦੇ ਨਾਲ ਆ
ਆ ਬੱਕਰੀ ਕੱਢੀ ਹੋਏ, ਇੱਕ ਆ ਬੱਕਰੀ ਕੱਢ ਓਏ, ਉਹ ਵੀ ਕੱਢ।
ਪੰਜ ਛੇ
ਆ ਫੜੀ ਫੜੀ ਉਧਰ ਦੀ ਫੜ
ਛੇ ਸੀ ਇੱਕ
ਉਹੀ ਲਿਆ ਯਾਰ, ਆਪਾਂ ਸੌਦਾ ਖਰਾਬ ਨਾ ਕਰ।
ਲਿਆ।
ਆ ਵੀ ਸੀਗੀ
ਇਹਨੂੰ ਕਰ
ਐਨ ਕਰ ਮੈਂ ਚੁੱਕੀ ਕਰ
ਇਹ ਬੱਚੀ ਦੀ
ਅੱਛੀ ਤੇ ਕਰ।
ਆ ਵੀ ਸੀ ਇੱਕ।
ਇਹਦਾ ਆਪੀ ਆਉਂਦੇ ਨੇ।
ਆਓ ਜੀ, ਆ ਲੈ ਫੜ, ਆ ਦੇ ਕਿੱਧਰ ਫੜ, ਇੱਧਰ ਫੜ।
ਕੋਈ ਗੱਲ ਨਹੀਂ, ਮੰਗੀ ਜਾਂ ਆਪਾਂ ਕਿਹਨੂੰ ਦੇਈ ਜਾਂਦੇ।
ਖੜ ਜਾ ਕੋਈ। ਦੋ ਮਿੰਟ ਰੁਕ ਜਾ, ਖੜ ਜਾ।
ਬਾਪੂ ਖੜ ਜਾ, ਮਾੜਾ ਗਰਮਾਇਸ਼ ਨਾ ਕਰ,
ਦੋ ਮਿੰਟ ਖੜ ਜਾ ਤੂੰ, ਮੈਂ
ਨਹੀਂ ਨਹੀਂ ਫਿਰ ਮੈਂ ਇਸ ਕਰੀ ਹੈ।
ਜਮੀ ਨਾ ਗਰਮਾਇਸ਼ ਕਰ, ਖੜ ਜਾ। ਆਪਾਂ ਇਹਦੀ ਇਹਦੀ ਬਹੁਤ ਚੰਗੀ ਫਾੜੀ ਨਾ, ਜਿਵੇਂ ਜਿਹੜਾ ਪਹਿਲਾਂ ਸੌਦਾ ਹੁੰਦਾ ਆਪਾਂ ਉਹੀ ਸੌਦਾ ਕਰਦੇ ਆ। ਕਿਆ ਹੋ ਗਈਆਂ ਪੰਜ?
ਛੇ ਛੇ ਹੋ ਗਈ, ਛੇ ਹੀ ਨੇ।
ਆਇਆ ਹੁਣ ਛੇ ਹੋ ਗਈਆਂ। ਹਾਂ, ਇਹਨਾਂ ਦਾ ਹੁਣ ਕੀ ਲੈਣਾ ਹੈ?
ਨਹੀਂ,
ਇਹ ਤਾਂ ਤੁਹਾਨੂੰ ਦੱਸਿਆ ਹੋਇਆ ਆ ਛੇਆਂ ਦਾ।
ਤਾਂ ਫੜ
ਪਹਿਲਾਂ ਇਹਨਾਂ ਦੀ ਰਾਏ ਸੁਣ ਲਾ ਵੀ ਛੇ ਲੈਂਦੇ ਮੁੜ ਕੇ ਮੁੜ ਕੇ
ਨਾ, ਛੇ ਲਾ ਲੈਣਗੇ।
ਛੇ ਛੇ
ਹਾਂ, ਬਸ ਜਿਹੜੀ ਗੱਲ ਹੈ।
ਹਾਂ, ਆ
ਕਿਉਂ ਜੀ?
ਯਾਰ ਤੂੰ ਖੜ ਜਾ ਇੱਕ ਮਿੰਟ।
ਲੈ ਫੜ।
ਇੰਨਾ ਮੈਂ ਬੰਦੇ ਸੁਣੀ ਜਾਂਦਾ ਨਾ।
ਲੈਣੀਆਂ ਛੇ ਕਿ ਤਿੰਨ? ਉਹ ਵੇਖ ਹੁਣ
ਹਾਂ, ਹੁਣ ਤੂੰ ਦੇਖ ਨਾ ਵਿੱਚ ਉਹ ਪੱਕੇ ਉਹ ਕੱਢਾਂ ਏ
ਮੈਂ ਪਾ ਲੈਣਾ
ਉਹ ਕੱਢ ਲਾਂਗੇ ਵਿੱਚੋਂ ਤਿੰਨ ਜਿਹੜੀਆਂ ਲੈਣੀਆਂ।
ਮੈਂ ਤੈਨੂੰ ਬੱਕਰੀਆਂ ਮੈਂ ਤੈਨੂੰ ਦੱਸਿਆ ਮੁੜ ਕੇ ਤੂੰ ਮੈਨੂੰ ਸੁਣੀ ਜਾਂਦੇ ਨੇ ਗੱਲਾਂ ਨੇ ਰਹਿ ਕਰੀਆਂ ਪਿਆ ਤੂੰ ਹਿਸਾਬ ਨਾਲ ਕਰ।
ਆ ਮੁੜ ਕੇ ਫਿਰ ਸਵਾਦ ਬਣਾਉਣਾ।
ਗੱਬਣ ਦਾ ਵੀ ਇਹਨੂੰ ਦੱਸਣਾ ਹੈ। ਚਾਰ ਤਾਂ ਜਾਂ ਤਾਂ ਚਾਰ ਕਰ ਲੋ। ਮੋੜ ਮੋੜੀ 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 ਨੂੰ
ਤੇ ਕੱਢ ਲੈ ਯਾਰ, ਨਹੀਂ ਜਾਂਦੀ, ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ।
ਉਹ ਯਾਰ ਦੋਨੇ ਛੱਡ ਦੇ ਆ।
ਆ ਬਈ ਇੰਨੀ ਸ਼ੇਰੀ ਤਣੀ ਕਿਉਂ ਬੱਚਾ,
ਕੱਢਣੀ ਆ।
ਹੈ।
ਇੰਨੀ ਸ਼ੇਰੀ ਤਣੀ ਤਾਂ ਕੁਛ ਨਹੀਂ ਹੁੰਦਾ।
ਉਹ ਚੰਗੀ ਆ ਬੱਕਰੀ ਰੱਖ ਲੈ, ਮਾਹ ਵਰਗੀ ਬੱਕਰੀ ਐ।
ਤੂੰ ਤਾਂ ਕੋਲ
ਆ ਗਾਹ ਕੱਢਣੀ ਐ ਹੈਂ,
ਜਾਣ ਦੇ ਜਾਣ।
ਇਹ ਕੱਢ ਦੇ।
ਇਹ ਰੱਖ ਯਾਰ। ਕੋਈ ਨੀ ਬਾਈ, ਗੁੱਸਾ ਨਾ ਕਰੀ ਗੱਲ ਦਾ।
ਨਹੀਂ, ਕੋਈ ਨਹੀਂ।
ਹਾਂ, ਹੁਣ ਆਪਾਂ ਪੰਜ ਦਾ ਰੱਖ ਲੋ
ਕੋਈ ਨਾ ਵੇਚ ਖਰੀਦ ਆਈ।
ਹੁਣ ਦੱਸ, ਪੰਜ ਪੰਜ ਲੈਣੀਆਂ ਕਿ ਤਿੰਨ?
ਮੋੜੀ। ਚੱਲ ਪੰਜੀ ਲੈ ਲੂ, ਸਰਦਾਰ ਬੰਦਾ ਹੈ। ਲੈ ਵੀ ਐ ਕਰ ਅਣਜਾਣ, ਬਹੁਤ ਚਿਰ ਭਕਾਈ ਮਾਰ ਲਈ।
ਅਣਜਾਣ ਚੱਲ ਬਈ।
ਹਾਂ, ਹੁਣ ਦੱਸਾਂ ਕਰ ਕੀ ਬਈ, ਗਾਹਾਂ ਵੀ ਹੋਰ ਵੀ ਕੰਮ ਕਰਨੇ ਆ।
ਚੱਲ ਤੈਨੂੰ ਦੱਸਿਆ ਹੋਇਆ, ਇੱਕ ਤੂੰ ਉਹ ਚੋਂ ਕਾਟ ਵੀ ਦਿੱਤਾ ਤਾਂ ਤਾਂ ਵੀ ਕੋਈ ਗੱਲ ਨਹੀਂ।
ਕਿੰਨਾ ਕਿਹਾ ਸੀ ਮੈਂ ਭੁੱਲ ਗਿਆ
ਪੰਜਾਹ ਨੂੰ ਕਿਹਾ ਸੀਗਾ, ਤੂੰ ਤੀਹ ਲਾਇਆ।
ਯਾਰ। ਪੰਜਾਹ ਦਾ ਬਈ ਤੇਰੇ ਬੱਕਰੇ ਹੈ ਹੀ ਨਹੀਂ ਯਾਰ ਇਹ
ਹੂੰ, ਤੇਰੇ ਵੀ ਤੀਹ ਹੈ ਨਹੀਂ ਫਿਰ, ਤੇਰੇ ਵੀ ਤੀਹ ਹੈ ਨਹੀਂ।
ਹੈ।
ਇਹ ਵੀਹ ਤਾਂ ਲਾਏ ਨਹੀਂ ਆਪਾਂ।
ਇਹ ਤਾਂ
ਰਹਿਣ ਦੇ, ਰਹਿਣ ਦੇ।
ਕਿਉਂ ਨਹੀਂ ਲਾਇਆ? ਇਹਨਾਂ ਤੇ ਲਾਇਆ, ਕਿਉਂ ਨਹੀਂ ਲਾਇਆ?
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਕੀ ਨਾ ਕਰ, ਖੜ ਜਾ, ਲੈ ਲੈਣਾ ਬੱਕਰੀ ਆਪਾਂ।
ਰਾਂ ਖਾਲੀ।
ਛੇ ਦਾ ਇੱਕ ਵੀ ਲਾਈ ਮੁੜ ਕੇ ਪੱਚੀ ਕੀਤਾ ਬਣਾ ਲਾ ਵੀਹ।
ਉਹ ਇਹਨੂੰ ਮੋੜੀ ਤੇ ਯਾਰ।
ਅਸੀਂ ਵੀ
ਇਹ ਡਰ ਡਰ ਕੇ ਜਾਂਦੀ ਹੈ ਇੱਧਰ, ਇਹਨੂੰ ਫੜ, ਸ਼ਿਕਾਰ ਨੂੰ ਫੜਾ ਇਹਦਾ ਕੰਮ।
ਆਹ ਤਾਂ ਬੱਕਰੀ ਆਹ ਬੱਕਰਾ ਮੇਮਣਾ ਲਾਇਆ ਬਾਈ ਇਹਦਾ।
ਉਹ ਬਾਈ ਕਿਸੇ ਦਾ ਨਹੀਂ ਮੇਮਣਾ ਲਾ, ਦੁੱਧ ਤਾਂ ਹੁਣ ਸਾਰੀਆਂ ਦਿੰਦੀ ਆ, ਦੁੱਧ ਤਾਂ ਪੰਜ ਮਹੀਨੇ ਤੱਕ ਦਿੰਦੀ ਆ ਜੀ।
ਉਹ ਨਹੀਂ ਬਾਈ, ਜਾ ਯਾ ਬੱਕਰੀ ਸੱਜਰ ਬੱਕਰੀ ਆ, ਜਾ ਯਾਰ ਮਾਰ ਤੇਰੇ
ਵੇਚਿਆ ਹੋਊ ਇੱਥੇ ਕੋਈ।
ਓ ਯਾਰ, ਮਾਲ ਦੇ ਤਾਂ ਗੱਲ ਹੈ ਨਹੀਂ ਤੇ
ਵੇਚਾ ਬਾਬਾ, ਸੱਜਰ ਬੱਕਰੀ ਆ।
ਨਹੀਂ, ਮੇਮਣੇ ਮੂਮਣੇ ਲਾਉਣ ਵਾਲਾ ਕੰਮ ਤਾਂ ਨਹੀਂ ਇਹ ਕਰਦਾ ਹੈਗਾ।
ਹੂੰ, ਚੱਲ ਬਾਈ ਆਪਾਂ ਬੱਕਰਾ ਦਾ
ਮੇਮਣੇ ਲਾਉਣ ਵਾਲਾ
ਮੇਮਨੇ ਆਪਾਂ ਕਹਿੰਦੇ, ਮੇਮਨੇ ਚਾਹੇ ਕਬੂਤਰ
ਕਰਨਾ
ਉਹ ਬਾਈ ਵੇਚਿਆ, ਉਹ ਵੇਚਿਆ ਮੇਮਣਾ ਆਇਆ।
ਵਰਗਾ ਹੋਵੇ, ਉਹ ਵੀ ਆਪਾਂ ਨਾਲ ਦੇਣੇ।
ਨਹੀਂ, ਇਹ ਕੰਮ ਕਰਦਾ।
ਇਹਦਾ ਗਾਹ ਤੋਂ ਲੈ ਕੇ ਆਊ ਆ।
ਆ ਹੁਣ ਮਿਲ ਗਏ।
ਐ ਕਿੱਥੇ ਕਰਾਂ ਇਹਨਾਂ ਨੂੰ, ਕਿੱਥੇ ਕਰਾਂ ਇਹਨਾਂ ਨੂੰ ਹੁਣ?
ਹੂੰ, ਤੂੰ ਹੀ ਦੱਸ, ਤੈਂ ਦੱਸ।
ਤੈਨੂੰ ਤੈਨੂੰ ਲਾ ਦੀ ਤੀਹ ਹਜ਼ਾਰ ਰੁਪਇਆ, ਹੁਣ ਕਿ ਦੇਣੇ ਕਿੰਨੇ ਦੇਣੇ?
ਹੂੰ, ਤੈਂ ਦੱਸ ਪੱਕੇ ਹੁਣ।
ਨਹੀਂ, ਪੰਜਾਹ ਤੀਹ ਤੀਹ ਹਜ਼ਾਰ ਰੁਪਇਆ ਲਾਤਾ, ਤੀਹ ਤੀਹ ਲਾਤਾ ਮੈਂ ਤਾਂ ਬਾਪੂ। ਪੰਜ ਪਹਿਲਾਂ ਲਾ ਦੀ ਪੱਚੀ ਪੱਚੀ ਹਜ਼ਾਰ
ਕਿੰਨਾ ਪਹਿਲਾਂ ਕਿੰਨਾ ਲਾਇਆ ਜੀ?
ਛੱਬੀ ਲਾਇਆ ਸੀਗਾ,
ਰੁਪਇਆ, ਛੱਬੀ ਲਾ ਕੇ
ਇੱਕ ਤੀਹ ਛੇ ਦਾ ਲਾਇਆ ਸੀ।
ਚੱਲ ਗਿਆ ਸੀ।
ਛੇ
ਹੁਣ ਤੀਹ ਤੀਹ ਨੂੰ ਬੱਕਰੇ ਦੇਣੇ ਨੇ, ਫਿਰ ਪੈਸੇ ਗਣ ਲੈ।
ਨਹੀਂ ਪੈਣਾ
ਪਹਿਲਾਂ ਛੇ ਦਾ ਇੱਕ ਤੀਹ ਲਾਇਆ ਸੀ ਆਪਾਂ ਤੇ ਹੁਣ ਪੰਜਾਂ ਦਾ ਲਾਇਆ, ਪੰਜਾਂ ਦਾ ਬਾਹਲਾ
ਹਾਂ, ਹੁਣ ਤੂੰ ਐਂ ਰਾਹ ਪਾ ਦੇ ਵੀ ਤੈਨੂੰ
ਯਾਰ, ਪੱਕਾ ਦੱਸ ਦੇ ਤੈਨੂੰ ਹੁਣ, ਤੂੰ ਨਿਆਣਾ ਵਾ, ਦੱਸ।
ਤਾਂ ਬਾਹਲਾ।
ਉਹ ਨਿਆਣਾ ਵੀ ਝਾਕਦਾ ਨੀ, ਮੈਂ ਕਰਾਂ ਕੀ ਯਾਰ?
ਡੇਲੀ ਕੰਮ ਕਰਦਾ, ਫਿਰ ਉਹ ਨਹੀਂ
ਆਲਾ ਮੇਰੀ
ਜੇ
ਕਰੂਗਾ, ਫਿਰ
ਮੇਰੀ ਬੇਇੱਜ਼ਤੀ ਕਰ ਦੂੰ।
ਬਾਈ ਪੰਜਾਹ ਹਜ਼ਾਰ ਗੱਲ ਸੁਣ, ਜੇ ਪੰਜਾਹ ਹਜ਼ਾਰ ਦੀ ਝਾਕ ਕਰੇਗਾ, ਪੰਜਾਹ ਹਜ਼ਾਰ ਨੂੰ ਨਹੀਂ ਵਿਕਣਾ।
ਤੈਨੂੰ ਤਾਂ ਬੱਕਰੀਆਂ ਦੀ ਦੱਸਦਾ। ਅੱਛਾ, ਪੰਜਾਹ ਤੇ ਤੁਹਾਡਾ ਵੀ ਫਿਰ ਤੀਹ ਦੀ ਹੈ ਨਹੀਂ ਬਾਈ। ਮੈਂ ਤਾਂ ਕਹਿੰਦਾ ਕਿ ਇੱਥੇ ਮੂੰਹ ਮੰਗਿਆ ਮੌਤ ਵੀ ਨਹੀਂ ਮਿਲਦੀ।
ਆ ਫੜ ਯਾਰ, ਕਰਦੀ ਆ ਬਾਈ ਹੁਣ ਕਿਹਦਾ ਮੇਰੀ ਇਹ
ਮੈਂ ਵੀ ਤੈਨੂੰ ਕਿਹਾ ਵਾ ਪੰਜਾਹ ਹਜ਼ਾਰ ਦੀ ਮਿਲਦੀਆਂ ਨੇ।
ਨਾ ਨਾ ਕਰ ਯਾਰ।
ਨਹੀਂ, ਹੁਣ ਬਸ ਇੱਥੇ ਸੈਟਾ ਸਦੀਕ ਨਹੀਂ ਹੋਣਾ ਉਹ।
ਹੂੰ ਹੂੰ
ਨਹੀਂ ਯਾਰ, ਉਹ ਨਾ
ਦੀਪੇ ਆ
ਦੇਖ ਲੈ।
ਨਾ ਯਾਰ,
ਦੀਪੇ, ਪੱਚੀ ਹਜ਼ਾਰ ਦਾ ਹੋਰ ਪੈ ਗਿਆ ਇਹਨਾਂ ਚ।
ਨਾ ਯਾਰ,
ਪੱਚੀ ਹੋਏਗਾ।
ਪੱਚੀ
ਹਾਂ,
ਪੱਚੀ ਦਾ
ਹੂੰ
ਪੈ ਗਿਆ, ਪੱਚੀ ਦਾ ਪੈ ਗਿਆ।
ਵਾਧਾ, ਰਹਿਣ
ਚੱਲ ਕੋਈ ਨਹੀਂ ਯਾਰ, ਛੱਡ ਦੇ।
ਇੱਕ ਦੀ ਗੱਲ ਵੱਢੋ, ਪੱਚੀ ਦਾ ਪੈ ਗਿਆ ਇਹਨਾਂ ਚ।
ਰਹਿਣ ਦੇ ਬਾਈ, ਨਾ ਯਾਰ, ਹੁਣ ਨਹੀਂ ਘਟਦਾ ਰੱਬ ਕੋਲ ਇਹ ਛੱਡ
ਖੜ ਜਾ, ਇਹਨੂੰ ਭਜਾ ਕੇ, ਉਹ ਖੜ ਜਾ, ਇਹਨੂੰ ਭਜਾ ਕੇ ਭਜਾਵਾਂ ਆਪਾਂ।
ਕਰ ਜੋ ਕਰ ਜੋ ਦੋ ਮਿੰਟ ਕਰ ਜੋ ਹੁਣ ਭਜਾ
ਆ ਫੜ ਓਏ,
ਭਜਾਉਂਦੇ ਨਹੀਂ ਪਏ, ਰਹਿਣ ਦੇ।
ਭਜਾ।
ਹੂੰ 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 ਹੂੰ
ਇੱਕ ਮਿੰਟ ਖੜ ਜਾ, ਆ ਫੜ ਕੇਕ ਤੋਂ ਕਿਸੇ ਮਰਜ਼ੀ ਕਹੀ ਜਾਣਾ। ਦੋ ਬੱਕਰੇ ਦੇ ਅੱਸੀ ਹਜ਼ਾਰ ਦੇ ਇਹਨਾਂ ਵਿੱਚ ਦੋ ਬੱਕਰੇ ਫੜਾਏ, ਅੱਸੀ ਹਜ਼ਾਰ ਦੋ ਬੱਕਰੇ ਦੇ ਨਾ, ਦੋ ਬੱਕਰੇ ਫੜਾ ਇਹਨਾਂ ਚੋਂ।
ਕਿਵੇਂ? ਨਹੀਂ ਭੈਣਾ, ਤੂੰ ਵੀ ਮੈਨੂੰ ਪਤਾ ਕਿਹੜੀ ਬੱਕਰੀ ਫੜਾਏਗਾ।
ਮਰਜ਼ੀ ਦੇ ਫੜੋ।
ਹੈਂ
ਹਾਂ,
ਮਰਜ਼ੀ ਆਪਦੀ ਮਰਜ਼ੀ ਨੇ
ਹਾਂ,
ਮੈਂ ਆਪਦੇ ਹੱਥ ਨਾਲ ਫੜਾਉਂਗਾ।
ਖੜ ਜਾਓ ਜੀ, ਖੜ ਜਾਓ ਮਾੜਾ ਜਿਹਾ ਖੜ ਜਾਓ।
ਫਿਰ ਫਿਰ ਆਹੋ ਗੱਲ ਸਹੀ ਆ। ਹੁਣ ਕੱਲੇ ਇੱਥੇ ਅੱਸੀ ਹਜ਼ਾਰ ਦੀ ਬੱਕਰੀ ਇੱਕ ਖੜੀ ਆ ਕੱਲਾ ਵਿੱਚ, ਤੂੰ ਦੋ ਮੈਨੂੰ ਪਤਾ ਲੱਗੇ ਤੂੰ ਦੋ
ਕਿਹੜੀ ਇਹਨਾਂ ਅੱਸੀ ਦੀ ਕਿਹੜੀ ਹੈ ਵਿੱਚ?
ਕੱਢ ਕਿਹੜੀ ਹੈਗੀ, ਕੱਢ।
ਕੱਢੇਂਗੇ। ਹਾਂ, ਹੁਣ ਮੈਨੂੰ ਮੈਂ ਕੱਢੂੰਗਾ ਉਹਦੇ ਬਾਅਦ ਚੋਂ, ਜਦ ਤੁਸੀਂ ਕਹੋਗਾ ਤਾਂ ਫਿਰ ਤੇਰੇ ਹੱਥ ਨਾਲ ਕੱਢ ਤੇ ਫਿਰ ਮੈਂ ਕੱਢ
ਕੱਢ ਅੱਸੀ ਵਾਲੀ ਕਿਹੜੀ ਹੈ? ਦੋ ਬੱਕਰੀਆਂ ਆ ਉਹ ਪੈਸੇ ਬਹੁਤ ਨੇ, ਫੜ ਲੈ।
ਗੱਲ ਸੁਣ ਬਾਈ, ਉਹ ਬਾਈ ਮੇਰੇ, ਓਏ ਬਾਈ, ਆਪਾਂ ਹੀ ਮਾਲ ਵਾਲੇ ਆ।
ਦਊਂਗਾ। ਹੁਣ ਵਿੱਚ ਜਦ ਪਾਇਆ ਫਿਰ ਵਿੱਚ ਜਾਣ ਦੋ। ਹਾਂਜੀ, ਫਿਰ ਮਾਲ ਵਾਲਾ ਹੱਥ ਤੈਨੂੰ ਸਾਰਾ ਕੁਝ ਪਤਾ ਵਾ।
ਇੱਕ ਮਿੰਟ, ਬ- ਬ- ਬੰਦਾ ਮਾਰਨਾ ਨੀ ਹੈਗਾ ਪੱਟੇ
ਮੈਂ ਮਾਰਨਾ ਵੀ ਨਹੀਂ, ਫਿਰ ਉਹਨੂੰ ਪਤਾ ਹੀ ਆ, ਮਾਲ ਵਾਲੇ ਨੂੰ ਤਾਂ ਦੱਸਣ ਦੀ ਲੋੜ ਨਹੀਂ।
ਤੇ ਮੈਂ ਮੈਨੂੰ ਤੁਹਾਨੂੰ ਦੀਦੀਆਂ ਚੰਦਲੀਆਂ ਹੈਗੀਆਂ ਤਾਂ ਹੀ ਲਾਇਆ, ਸਾਰਾ ਕੁਝ ਦੀਦਾ।
ਸਭ ਕੁਝ ਦੇਖਦਾ, ਤੈਨੂੰ ਸਭ ਕੁਝ ਪਤਾ ਵਾ ਫਿਰ।
ਤੂੰ ਵੀ ਲਾਸਟ ਦਾ ਦੱਸ ਦੇ ਰਮਜਾਨ।
ਹਾਂ। ਫਿਰ ਇਹਨਾਂ ਨੇ ਦੱਸਣਾ ਯਾਰ ਕੀ ਟਿਕਟ ਕਰਕੇ।
ਪੂਰੇ ਆ, ਇੱਧਰ ਆ,
ਹਾਂਜੀ।
ਪਰੇ ਹੋ ਕੇ ਪੁੱਛੇ ਤੋਂ ਯਾਰ।
ਇੱਧਰ ਆ, ਇੱਧਰ ਆ। ਇਹ ਬੱਕਰਾ ਕਿਹੜਾ ਕਿਹੜਾ ਕਰ
ਇਹਨੇ ਦੰਦੋਂ ਦੇਖ ਲੈ,
ਹਾਂ,
ਦੋ ਫੜ ਲਾਂਗੇ
ਨਹੀਂ
ਮਰਜ਼ੀ ਕੱਢ ਕੇ ਲਾ ਲਓ ਦੋ ਆਪਾਂ।
ਨਹੀਂ ਬੱਚੇ
ਓਏ ਉਹ ਬਾਲੀ ਬਾਲੀ ਬੱਕਰੀ ਬਾਲੀ ਮਾਰ
ਕਿਉਂ ਬਈ, ਜਿਹੜੀ ਗੱਲ ਹੈ।
ਚਾਲੀ ਫਿਰ ਚਾਲੀ ਚਾਲੀ ਲੈਂਦੇ
ਕਾਲੀ ਬੱਕਰੀ ਦਾ ਕੱਲੇ ਵੀ ਆ ਯਾਰ ਲੱਗ ਗਈ। ਮੈਂ ਤਾਂ ਵੀ ਵੱਡੀ ਮੱਥੇ ਫੁੱਲ ਵਾਲੀ ਕਿਹੜੀ
ਕੱਲੀ ਦੇ ਲਾਗੇ ਦੂਜੀ ਨਾਲ ਵੀ ਜਾਂਦੀ ਆ।
ਉਹ ਨਹੀਂ ਕਰਾਦਾ ਨਿਕਲਦਾ ਜਾਊ,
ਫਿਰ ਦੂਜੀਆਂ ਬੱਕਰੀਆਂ
ਪੰਜਾਹ ਵਜੇ ਤੇ ਵੈਸੇ ਵਧੀਆ ਦੇਖ ਤੇਰੇ ਮਰੂੰਗਾ ਕਿਧਰ ਹੁਣ ਮੈਂ
ਪਰ ਉਹ ਮੈਂ ਕਿਹਾ ਉਹਨੂੰ ਖੂਹ ਘੱਟ ਹੈ ਬਹੁਤ ਵੇਚਣ ਦੀ। ਇਹ ਨਹੀਂ।
ਦੇਖੋ
ਹਾਂ, ਦੋ ਫੜ ਅੱਸੀ ਦੀਆਂ
ਕਿ ਮੈਂ ਦਿੱਤੇ ਚਾਲੀ ਹਜ਼ਾਰ ਦੋ ਬੱਚੇ ਬੱਕਰੀ ਵੀ ਏਡੀ ਆ
ਹਾਂ, ਤਾਂ ਫਿਰ ਦੇਖ ਲੈ।
ਫੜਾ ਦੇ,
ਭਾਣੀ ਮੈਂ ਚਾਲੀ ਹਜ਼ਾਰ
ਫਿਰ ਬਾਅਦ ਉਹ ਵੀ ਉਹ ਵੀ ਬੱਕਰੀ
ਪਿਆਰ ਨੇ ਬੰਦੇ ਫੜ ਨੂੰ।
ਉਹ ਬੱਚੇ ਉਹ ਸੂਟ ਮੈਂ ਸੂਟ ਦਿੱਤੀ ਮੈਂ ਤੈਨੂੰ ਕਹਿੰਦਾ।
ਜਦ ਸੂਗੀ ਫਿਰ ਪਤਾ ਲੱਗੂਗੀ ਫਿਰ ਬੱਕਰੀ ਦਾ ਕੀ ਚੀਜ਼ ਹੈ ਫਿਰ। ਹਾਂ, ਕਿਹੜੀ ਛੋਟੀ ਕਿਹੜੀ ਹੈ ਯਾਰ ਇਹਦੇ ਵਿੱਚ?
ਹਾਂ, ਤੂੰ ਯਾਰ ਤੇਰੀ ਮਰਜ਼ੀ ਆ ਵੀ ਉਹਨੂੰ ਤੈਨੂੰ ਦੇਖਣਾ ਚਾਹੀਦਾ।
ਇਹਦੇ ਵਿੱਚ ਕੱਲਾ ਇੱਕ ਲਾਲ ਛੋਟੀ ਆ। ਮੈਂ ਤਾਂ ਉਹ ਕਹਿੰਦਾ ਉਹ ਲਾਲ ਕਰ ਦੇ, ਆਹ ਲਾਲ ਪਾ ਲਾ ਹੈਗੇ।
ਪੰਜਾਂ ਵੀਹ ਵੀਹ ਲਾਇਆ ਨੂੰ।
ਕਿਹਦਾ ਚਾਲੀ ਹੋ ਗਿਆ ਫਿਰ ਤੂੰ
ਹਾਂ,
ਹਾਂ,
ਮੈਂ ਤੁਹਾਨੂੰ ਇਹ ਗੱਲ ਕਹਿਣਾ ਮੈਂ
ਚੱਲ ਕੋਈ ਨਹੀਂ।
ਕੀ ਹੋ ਗਿਆ?
ਛੀਏ ਉਹ ਮੈਂ ਤੇਰਾ ਜੇ ਮੈਂ
ਮੰਨਦਾ ਨਹੀਂ,
ਨਹੀਂ
ਮੰਨਦੇ ਨਹੀਂ,
ਨਹੀਂ ਨਹੀਂ,
ਇਹ ਮੈਂ ਤਾਂ ਯਾਰ ਆਪਾਂ ਦੇਖ ਮੈਂ
ਕੀ ਕਹਿੰਦਾ?
ਚੱਲ ਕੋਈ ਨਹੀਂ,
ਮੈਂ ਕਿਹਾ ਚਾਲੀ ਜਾਣੇ ਤੇਰੇ ਪੈਸੇ ਵਧੀਆ ਲੱਗੇ ਆ। ਜੇ ਦੋ ਦਿਨੇ ਦੋ ਦੇ ਨਹੀਂ ਦੂਜੇ ਰੋਡ ਸਾਰੇ ਦਿਨ ਉਵੇਂ ਪੈਸੇ ਵੀ ਉਵੇਂ ਹਾਂ ਇਕੱਠੇ
ਹਾਂ, ਅਰੇ ਫੜ ਇੱਕ ਮਿੰਟ, ਮੇਰੀ ਆ ਫੜ ਯਾਰ, ਆ ਫੜ ਯਾਰ।
ਕੋਈ ਨਹੀਂ। ਦਸ, ਹਾਂ ਦਸ।
ਕਿੱਧਰ ਲੱਗਾ ਬਾਪੂ?
ਓਏ ਆਵੇ ਦਿੱਤੇ ਆਵੇ ਕੋਲੇ ਆ।
ਉਹ ਨਹੀਂ, ਮੈਂ ਡਰ ਮੈਂ ਡਰਦਾ ਬਾਈ, ਮੈਂ
ਐ ਕਰਨਾ ਮੜੀ ਆ ਬੰਦੇ ਨਾਲ
ਨਹੀਂ ਯਾਰ ਹੈ ਹੈ ਚਾਲੀ ਚੰਗੀ ਆ।
ਡਰਦਾ ਰਹਿੰਦਾ। ਕਿਉਂ? ਇੱਕ ਮਿੰਟ, ਸੌਦਾ ਬਣ ਜੇ, ਗਾਹਾਂ ਗਾਹਕ ਬਣ ਜੇ, ਲੱਗ ਜਰੀ ਬੇਇੱਜ਼ਤੀ ਆ ਗੱਲ ਦੇ ਵਿੱਚ।
ਉਹ ਝੱਗਾ ਹੋ ਗਿਆ ਗੱਲ।
ਕਰ ਦਈਏ ਮਾੜਾ ਮੋਟਾ ਪੰਜਾਂ ਦੀ।
ਪੰਜਾਂ ਦੇ ਦੋ ਫੜਾਂਗੇ ਯਾਰ ਬਾਈ।
ਉਹ ਖੜਤਾ ਯਾਰ,
ਇਹ ਤਾਂ ਇਹੀ ਗੱਲ ਆ, ਛੇ ਤੋਂ ਦੋ, ਦੋ ਤੋਂ ਪੰਜ,
ਹਰੇ ਜਾਨ ਪੰਜੀ,
ਓਏ ਆ ਬਾਈ, ਅਸੀਂ ਲੈ ਲਗਾ
ਅਸਲੇ ਤੋਂ ਇੱਕ ਲੈ ਲੈ
ਬੱਕਰੀਆਂ,
ਉਹ
ਯਾਰ, ਤੈਨੂੰ ਕੀ ਆ
ਫਿਰ ਉਹ ਉਸ ਨਾਲ ਰੇਟ ਹੋਊਗਾ ਫੇਰ।
ਪੰਜੀ ਜਾਣ ਦੇ। ਹੜੇ ਹੜ ਜਾ,
ਉਹਨੇ ਪਹਿਲਾਂ ਲੈ ਵੀ ਲੈਣੇ, ਇੱਕ ਤਾਂ ਬਾਈ ਤੋਂ ਹੀ ਲਈ ਆ,
ਬੱਕਰੀਆਂ ਲੈ ਲਗਾ ਆ। ਕੋਈ ਤੂੰ ਲੈ ਲਗਾ ਬਾਈ
ਉਹ
ਪੁੱਛ ਲੈ।
ਤੋਂ।
ਖੜ ਜਾ, ਦੋ ਹੀ ਨਿਕਲੇ, ਪੰਜੀ ਜਾਣ ਦੇ, ਕਰ ਦਈਏ।
ਆਪ ਤਾਂ ਵੇਖੀਏ।
ਨਹੀਂ ਬਈ, ਮੈਂ ਉਹਨੂੰ ਪੁੱਛੂੰਗਾ।
ਨਹੀਂ ਪੁੱਛੋ ਬਈ ਜੇ ਮਾਰ ਆ ਸਹੀ ਹੱਕ ਬਣ।
ਬਾਈ ਜੀ ਨੇ ਪੈਸੇ ਦੇਣੇ ਉਹ
ਮੈਂ ਮੇਰੀ ਜੇਬ 'ਚ ਪੈਸੇ ਜਾਣੇ ਹੈਗੇ।
ਰੁਪਈਏ ਮਾੜੇ ਮੋਟੇ ਨੇ ਫਿਰ ਚੱਲਣ ਦਿਓ।
ਪੰਜੀ ਦਾ ਪਾਤਾ ਫਿਰ ਪੰਜਾਂ ਦਾ। ਤੀਹ, ਇੱਕ ਬੱਕਰੀ ਵੀ ਘਟੀ ਹੈ।
ਉਹ ਬਾਈ ਖੜ ਜਾ ਯਾਰ, ਐ ਬੱਕੇ ਚੰਗੀਆਂ ਨੇ। ਚੱਲ ਜੇ ਫੰਡਰ ਗੱਭਣ ਦੇ ਤੁਹਾਡੇ ਕਰਮ ਨੇ। ਹੁਣ ਬ- ਕੱਬ ਕੁੱਬ ਬਹੁਤ ਨੇ ਬੱਕਰੀਆਂ ਦੇ। ਨਹੀਂ ਆਏ ਤਾਂ ਫਿਰ ਮਾੜਾ ਮੋਟਾ ਹੋ ਦੇਖ ਲੈਣਾ, ਕਹਾ ਜੇ ਮੰਨੂ ਮੰਨੂ ਨਹੀਂ ਬਗਾ ਨਗਰ ਚੱਲਾਂਗੇ।
ਜੋ ਇੱਕੋ ਜਿਹੇ ਲੱਗੂਗੇ।
ਚੱਲ ਨਵੇੜੋ ਫਿਰ ਹੁਣ ਨਵੇੜੋ।
ਨਾ ਫੜ ਓਏ, ਨਾ ਇਕੱਤੀ ਹਜ਼ਾਰ ਨੂੰ ਬੱਕਰੇ ਹੋ ਗਏ ਯਾਰ ਪੰਜੇ।
ਜਾ ਲੈ।
ਨਾ ਦੇ ਯਾਰ।
ਰੱਖ
ਮਾਰ ਥਾਪੀ।
ਅੱਛਾ ਠੀਕ।
ਇੱਥੇ ਰੱਖ,
ਠੀਕ ਆ ਯਾਰ, ਇਹ ਮੈਂ ਸਮਝਾਈ ਇਹ ਗੱਲ ਸੀ।
ਬਸ ਠੀਕ ਹੈ ਯਾਰ। ਹਾਂ ਦੋ ਜੀ, ਪੈ ਪੈ ਮਿੰਟ ਤੋਂ ਖੜ ਜਾਓ ਜੀ।
ਹੁਣ ਇਕੱਠੇ ਪੈਸੇ ਦਉਣਗੇ ਤੇਰੇ।
ਕਲਾਕਾਰਾ ਲਾ ਜਾ।
ਇਹ ਕੀ ਚਾਚਾ ਨਿਸ਼ਾਨੀ?
ਇਹ ਰੰਗ ਲਾ ਦਾ ਪੱਕਾ ਏਸ਼ੀਅਨ ਪੇਂਟ।
ਨਾ ਇਹ ਤਾਂ ਯਾਰ ਬੰਦਾ ਕਿੰਨੇ ਬੱਕਰੇ ਨੇ?
ਚੱਲ ਏ।
ਏਸ਼ੀਅਨ ਪੇਂਟ ਪੰਜਾਂ ਦਾ ਇਕੱਤੀ ਕਰ।
ਪੰਜ ਆ ਜੀ। ਪੰਜਾਂ ਦਾ ਇਕੱਤੀ ਕਰ।
ਇੱਕ ਪਚਵੰਜਾ ਹੋ ਗਿਆ।
ਆ ਬੱਕਰੇ ਦਾ ਕਰੀ
ਬੱਕਰੀ ਵਿਖਾ ਦੀ ਇੱਕ ਇੱਕ ਕਰਕੇ ਹੁਣ ਯਾਰ।
ਯਾਰ ਇਹ ਤਾਂ ਲੱਗਦੀ ਨਹੀਂ ਯਾਰ ਐਡਾ।
ਉਹ ਖੜਤਾ ਯਾਰ, ਬੰਦੇ ਨੂੰ ਜਾਣਨੇ ਯਾਰ,
ਆ ਕੱਲੀ ਕੱਲੀ ਬੱਕਰੀ ਕੱਢ ਦੇ।
ਉਹ ਨਿਆਣੇ ਤੇ ਨਹੀਂ
ਲਿਆ।
ਇਹ ਭੈਣ ਦਾ ਲੜਦੇ ਨੇ ਕਿਤੇ ਹੋ ਕਿਤੇ
ਨਿਆਣੇ ਜਦ ਨਹੀਂ।
ਉਹ ਬਾਈ ਤੈਨੂੰ ਵੀ ਪਤਾ ਬੱਕਰੀ ਉਹ ਦੇ ਕੇ ਕੱਲੇ ਕੱਲੇ ਦੀ ਬੱਕਰੀ ਹੈ
ਯਾਰ।
ਨਹੀਂ।
ਵਿੱਚ।
ਯਾਰ ਕੱਢੋ
ਹਾਂ, ਇਹ ਚ ਕਿਹੜੀ ਬੱਕਰੀਆਂ ਘ- ਘੱਟ ਨੇ ਬੱਕਰੀਆਂ ਬੱਕਰੀਆਂ ਕਿਹੜੀਆਂ?
ਕਿੰਨੀ ਕਿੰਨੀ ਹਾਈਟ ਦੀਆਂ ਨੇ?
ਬਈ ਜ਼ਬਾਨ ਕਿਸੇ ਦੀ ਨਹੀਂ ਹੁੰਦੀ, ਇਹ ਬੰਦੇ ਨੂੰ ਜਾਣਨੇ ਕਿ ਬੱਕਰੇ ਬਾਰੇ ਕਹਿਣਾ।
ਹਾਂਜੀ, ਸਾਰੇ ਅਠੱਤੀ ਦੇ ਵਿੱਚ ਹੈ ਵੀਰੇ।
ਅਠੱਤੀ।
ਹਾਂ, ਇੱਕ ਹੋਊਗਾ ਸੈਂਤੀ, ਬਾਕੀ ਅਠੱਤੀ ਅਠੱਤੀ ਹਾਈਟ ਨੇ ਬੱਕਰੀਆਂ ਦੇ।
ਉਹਦਾ ਬਾਹਰ ਬੱਕਰੀ ਦਾ ਨਿਕਲ ਜੇ।
ਹਾਂਜੀ
ਇਹ ਨਹੀਂ ਵਿੱਚ, ਇਹ ਨਹੀਂ ਵਿੱਚ।
ਹੈਂ? ਤੇ ਵਿੱਚ ਪਾਈ ਹੁਣ।
ਇਹ ਵਿੱਚ ਆ, ਵਿੱਚ ਹੀ ਸੌਦਾ ਹੁਣ ਕੀਤਾ, ਹੁਣ ਇੰਨੇ ਬੱਕਰੀਆਂ ਦੇ ਵੀਡੀਓ ਬਣੀ ਜਾਂਦੇ ਆ, ਦੱਸ।
ਵਿੱਚ ਹੀ ਆ ਜੀ, ਵਿੱਚ ਹੀ, ਵਿੱਚ ਹੀ ਆ। ਰੌਲਾ ਛੱਡ ਪੈਸੇ ਪਾਓ ਜੀ, ਵੀ ਵਿੱਚ ਹੀ ਆ ਬੱਕਰੀ ਇਹ।
ਚਾਚਾ
ਜਾਣ ਦੇ ਕੁਛ ਨਹੀਂ ਚੱਲ।
ਹਾਂ,
ਕੱਢਦੀ
ਉਹ ਕੋਈ ਦੁੱਧ ਦਊਗੀ, ਚਾਹ ਨਹੀਂ ਕਰਿਆ ਕਰਿਆ ਕਰੇ।
ਕੱਢਦੀ ਕੁੱਤੀ ਕੋਰ ਦੇ ਕੋਰ ਲੈ ਜਾਓ।
ਆ ਵੀ ਲਿਆ ਬੱਕਰੀ।
ਹਾਂ ਕੱਢਦੀ ਕੱਢਦੀ, ਛੱਡ ਦੇ ਲੈ ਉਹਨੂੰ ਪੈਸੇ ਦੋ, ਆਪਾਂ ਬੱਕਰੇ ਫੇਰ ਕਰਾਂਗੇ।
ਲਿਆ। ਆ ਬੱਕਰੀਆਂ ਕੱਢ।
ਆ ਫੜਾ ਵੀ
ਉਹ ਥਾਪੀ ਮਾਰਦਾ ਚਾਹੇ ਕੌਰ।
ਸਾੜਾ
ਉਹ ਸਾਡੇ ਹੱਥ ਦੇ ਬੜੇ ਹੋਏ ਨੇ ਯਾਰ।
ਆ ਵੀ ਆ।
ਪੰਜ ਹੋ ਗਈਆਂ, ਪੰਜ
ਪੰਜ ਹੋ ਗਿਆ ਪੂਰੀ।
ਹਾਂ, ਪੰਜ ਬੱਕਰੀਆਂ।
ਇੱਕ ਹੋਰ ਲਿਆ ਕੱਢ ਕੇ। ਆ ਵੀ ਆ ਗਈ।
ਆ ਦੇ
ਆ ਤਾਂ ਨਹੀਂ ਗਿਆ ਵੀ ਆ।
ਇਹੀ ਆ।
ਇਹ ਵੀ ਹੈ।
ਇਹ ਵੀ ਹੈ ਜੀ।
ਵਿੱਚ ਹੀ ਆ, ਵਿੱਚ ਹੀ ਆ, ਵਿੱਚ ਹੀ ਆ।
ਆ ਫੜੀ ਇੱਧਰ, ਫੜੀ ਇਹਨੂੰ।
ਭੱਜ ਨਾ ਉਧਰ ਉਧਰ ਜਾ ਕੇ ਨਾ। ਇਹ
ਗੱਲ ਸੁਣ ਲੈ ਮੇਰੀ, ਉਹ ਕੋਠੇ ਦੇ ਜਿਹੜੇ ਮੁੰਡਾ ਤੁਰਦੇ ਨੇ ਤੁਰਦੀ ਐ।
ਉਹ ਨਹੀਂ ਨਹੀਂ ਬੱਕਰੀ ਠੀਕ ਆ ਪਾਇਆ ਜੋ।
ਤੇ ਵੱਡੇ ਨੂੰ
ਹਾਂ ਹੁਣ ਬਾਬੇ ਮਾਰਾ
ਇੱਕ ਮਿੰਟ।
ਮਾਰ ਦੇ, ਮਾਰ ਦੇ।
ਮੰਨਾ ਮਸਾ ਮਚੋਇਆ ਅੱਜ ਭਾਈ, ਮੰਨਾ ਮਚਦਾ ਅੱਜ।
ਹੁਣ ਮਾਰ ਸਦੀਕ
ਆ ਇੱਧਰ।
ਆਏ ਹਾਏ, ਲੈ ਪੈਸੇ ਪੰਜ ਮਿੰਟ ਕਰੋ ਜੀ।
ਫੜਨਾ ਕੁਛ ਨਹੀਂ ਮੈਂ ਲਿਆ।
ਕੋਈ ਨਹੀਂ, ਖੜੇ ਰਹਿੰਦਾ ਤਾਂ ਕੋਈ ਚੱਕਰ ਨਹੀਂ।
ਛੱਡ ਦੋ, ਛੱਡ ਦੋ ਬੱਕਰੇ, ਛੱਡ ਦੋ, ਛੱਡ ਦੋ ਬੱਕਰੇ, ਛੱਡ ਦੋ।
ਇਹ ਤਾਂ ਬਈ ਵੀਡੀਓ 'ਚ ਹੈ, ਕੋਈ ਬੱਕਰੀਆਂ ਨਹੀਂ ਜਾਂਦੀ
ਹੁਣ ਮਾਰ, ਹੁਣ ਆਵਾਜ਼
ਆਏ
ਬਦ
ਖੜ ਖੜ ਜਾ।
ਹਾਏ,
ਥਾਪੀ ਮਾਰ ਕੇ ਗਈ ਕਿ ਪੇਮੈਂਟ ਕਰੋ ਜੀ। ਇੱਕ ਮਿੰਟ ਖੜ ਜਾ, ਥਾਪੀ ਮਾਰ ਕੇ ਗਈ।
ਪੇਮੈਂਟ ਕਰੋ ਜੀ, ਪੇਮੈਂਟ,
ਚੱਲ
ਪੇਮੈਂਟ ਕਰੋ ਬੱਕਰੀਆਂ ਦੀ।
ਕਾਦੀ
ਆ ਬਈ ਇਹਨੇ ਬੱਕਰੇ ਬੱਚੇ ਨੇ
ਬਾਈ ਸਦੀਕ ਦੀ ਤਾਂ ਨਹੀਂ ਕਰਨੀ ਪੇਮੈਂਟ, ਬੱਕਰ ਨਹੀਂ ਕਰਨੀ।
ਸਾਲਾ ਨਾ ਨੂੰ ਵੀ ਲਿਆ ਕਰ।
ਲੈ ਲੈ,
ਚਾਚਾ, ਇਹ ਅੜਦਾ ਕਾਹਤੋਂ ਇੰਨਾ ਯਾਰ?
ਨਾ ਹੁਣ ਕਿੱਥੇ ਦਿੰਦੇ ਆ ਫਿਰ?
ਅੱਜ ਸਵੇਰ ਦਾ ਤਿੰਨ ਗਣੀ ਨਾਲ ਹੈ।
ਨਾ ਹੁਣ ਕਿੱਥੇ ਦਿੰਦੇ ਆ, ਜਦੋਂ ਸਾਹਮਣੇ ਆ ਫਿਰ
ਆ ਆ ਦੇਖ ਲੈ ਕਿਵੇਂ ਕਿੱਚੇ ਜੇ ਖੜੇ ਆ।
ਨਾ ਹੁਣ।
ਡੇਢ ਦਾ ਸਿੱਧਾ ਹੀ ਫੜਾ ਦੇ।
ਕੋਈ ਬਹਾਨਾ ਕਰ ਕੁਛ ਹੁੰਦਾ ਨਾ, ਹੁਣ ਉਹ ਹੋਈ ਜਾਂਦਾ ਜਮੀ ਤੋਂ ਹੋਣਾ ਨਾ ਮਾਣਾ।
ਸੀਰੇ
ਛੱਡ ਦੇ ਬੱਕਰੀਆਂ, ਛੱਡ ਦੇ, ਕੋਈ ਗੱਲ ਨਹੀਂ। ਆਹ ਮੈਂ ਨਿਸ਼ਾਨੀ ਲਈ ਸੀ ਮੇਰੀ।
ਆਹੋ।
ਕੋਈ ਨਹੀਂ, ਕੋਈ ਨਹੀਂ, ਬੱਕਰੀਆਂ ਕਿੱਥੇ ਨਹੀਂ ਜਾਂਦੀਆਂ
ਉਹ ਕੋਈ ਨਹੀਂ, ਕੋਈ ਉਹ ਉਹ ਕੋਈ ਨਹੀਂ, ਕੋਈ ਨੀ।
ਧੱਕਾ ਨਹੀਂ ਕਰਨਾ ਮੌਕਾ ਕੁਛ ਨਹੀਂ ਆਣਾ ਮੌਕਾ।
ਉਹ ਪੈਸੇ ਕਿੰਨੇ ਦਾ ਮੁੰਡਾ?
ਇੱਥੇ ਕਿਉਂ ਆਉਂਦਾ ਕਿ ਨਹੀਂ ਆਇਆ?
ਕੋਈ ਮੌਕਾ ਨਹੀਂ ਗਵਾਰਾ ਪਏ।
ਇੱਥੇ ਆ ਜਾ ਉਰੇ। ਆਇਆ ਪੈ ਜਾ ਸਦੀਕ।
ਆਇਓ ਪੈਸੇ ਕਰਾ ਜੀ, ਕਿੰਨੇ ਬਣ ਗਏ ਪੈਸੇ?
ਬਣਾ ਲਓ ਕਿੰਨੇ ਬਣ ਗਏ।
ਇੱਕ ਪਚਵੰਜਾ, ਇੱਕ ਪਚਵੰਜਾ ਪਾਇਆ ਸਦੀਕ ਇੱਥੇ।
ਲੱਖ ਪਚਵੰਜਾ ਹਜ਼ਾਰ।
ਠੀਕ ਹੈ ਜੀ।
ਤੇ ਸਾਹਮਣੇ ਕਰਾਓ ਬਾਕੀ ਖੜ। ਮੰਗਿਆ ਕਿੰਨਾ ਹੀ ਨੇ?
ਤੇ ਸਾਹਮਣੇ ਹੋ ਜਾਏਗਾ, ਇੱਥੇ ਆ ਇੱਥੇ।
ਪਤਾ ਨਹੀਂ ਕਿੰਨੇ ਮੰਗ ਰਹੀ ਮੇਰਾ ਹਾਵਾ ਮਸਾ ਕੱਢਾ ਕੋਲ ਉਹ ਤਾਇਆ ਮਸਾ ਮਚੋਇਆ ਭਾਈ, ਬਾਵਾ ਬੰਦਾ ਹੋਇਆਗਾ।
ਆ ਗਿਣੀ ਵੀ ਕਰਾ।
ਹੈਂ
ਬਾਈ, ਉਹਨੂੰ ਵੀ ਪਤਾ ਕਿੰਨੇ ਕਿੰਨੇ ਵਾਲੀ ਬੱਕਰੀਆਂ ਨੇ ਉਹ। ਉਹ ਤਾਂ ਬਸ ਆਪਾਂ ਕਰਤੀ ਆ, ਤੂੰ ਜਦ ਕਿਹਾ ਨਾ ਪਹਿਲਾ ਸੌਦਾ ਕਰਕੇ ਆਪਾਂ ਘਾਟਾ ਨਫਾ ਆਪਾਂ ਦੇਖਿਆ ਨਹੀਂ, ਗਿਣਿਆ ਨਹੀਂ, ਇਹਨੂੰ ਵੀ ਪਤਾ ਚੀਜ਼ ਦੀ ਆ।
ਬੋਲ ਦੇ ਤੇ ਕਰੀਏ, ਬੋਲ ਦੇ ਤੇ ਕਰੇ ਫੇਰ
ਹਾਂ।
ਆ ਲੈ ਕੋਈ ਗਿਣੀ ਪੈ।
ਤਾਂ ਪੈਸੇ ਗਣ ਲਾ ਦੇ।
ਹਾਂ, ਪੈਸੇ ਖੜੇ ਆ।
ਤੇਰੇ ਚੰਗੇ ਥਾਂ ਪੈਸੇ ਲੱਗਣ ਭਾਈ, ਤੂੰ ਗਰੀਬ ਬੰਦਾ ਕੋਈ। ਉਹ ਛੋਟੀ ਕਿੱਧਰ ਗਈ ਮੇਰੀ?
ਆ ਸੋਟੀ ਦਾ ਵੇਖ ਤੇਰੇ ਸਾਹਮਣੇ ਸੋਟੀ ਪਈ ਆ, ਭੈਣ ਦਾ ਸੋਟੀ ਤੇਰੇ।
ਹੁਣ ਪੰਜ ਛੇ ਸੱਤ ਸੱਤ ਬੱਕਰੇ ਹੋ ਗਈ, ਉਹ ਤਾਂ ਲੈਣੀ ਬਸ ਗੱਡੀ ਜਦੋਂ ਪਾਓ।
ਉਹ ਗੱਡੀ ਕਰਵਾ ਦੇ, ਤੂੰ ਹੀ ਕਰਵਾਉਣੀ ਗੱਡੀ।
ਗੱਡੀ ਇੱਥੇ ਜਾਊਗੀ ਫਿਰ ਗੱਡੀ ਦਾ ਵੀਹ ਫਿਰਦੇ ਨੇ।
ਜੇ ਆਪਣੇ ਏਰੀਏ ਦਾ ਹੈਗਾ ਵੇਖ ਲਾ।
ਨਾ ਅੱਡ ਅੱਡ ਪਾਓ ਬੱਕਰੀਆਂ।
ਇਹ ਸਹੀ ਗੱਲ ਆ, ਆਪਣਾ ਅੱਡੀ ਕਹੋ।
ਹਾਂ ਬੱਚੇ ਐਵੇਂ
ਕਿਵੇਂ? ਨਹੀਂ ਨਹੀਂ ਪਵਾ
ਉਹਨਾਂ ਦਾ ਬੱਕਰਾ ਆਪਦੇ ਹੈਡ ਵੀ ਪਾ ਕੇ ਦਿਓ।
ਕੱਲੇਗਾ ਕੱਲੇਗਾ ਆਪ ਦੀਆਂ।
ਤੇ ਆਪ
ਆਪਣੀ
ਦੋ ਲਾਂਗੇ।
ਹਾਂ ਹਾਂ ਹਾਂ, ਤਾਂ ਉਹਨਾਂ ਦਾ ਜਾਉ ਨੂੰ ਗੱਲ ਕਰਾਂ ਵੀ ਬੱਕਰੀ ਬਾਹਲੇ ਆਇਆ ਓਏ।
ਜਿਹੜੀਆਂ ਵੇਖੋ ਉਹ ਬੰਦੇ ਦੇ ਗੱਬਣੂ
ਬਾਹਲੇ ਬੱਕਰੇ ਬੱਕਰੀਆਂ ਬੱਕਰੀਆਂ
ਇੱਕ ਉਹ ਪੰਜ ਇਹ ਤੇਰਾ ਹੀ ਛੇ।
ਸੱਤ ਛੋੜ ਕੇ ਦੇ।
ਦੋ ਹਜ਼ਾਰ।
ਕੌਣ ਪੱਕਾ ਲਿਖਿਆ ਦੂ ਇਹ, ਹੋਰ ਛੋੜ ਕੇ ਦੇਣੀ ਹੈ?
ਹੈ ਜਾਂ ਪੰਜ ਲਾਈਆਂ, ਇੱਕ ਨਹੀਂ ਨਾ ਲਈ ਆਪਾਂ।
ਛੋੜ ਕਰ ਦੂ ਉਹ ਛੋੜ ਖੜ ਜਾ, ਪਰਾਂ ਨੂੰ ਪੈਸੇ ਪੂਰੇ ਕਰ ਦੇ।
ਕੋਈ ਨਹੀਂ ਭਾਈ, ਲਿਖਾਈ ਕਰਾ ਦਾਂਗੇ।
ਪੂਰਾ ਹੋ ਗਿਆ।
ਹੋਰ ਦੱਸਾਂ?
ਲਿਖਾਈ ਕੱਲੀ
ਲਿਖਾਈ ਉਹ ਨਹੀਂ ਹਟਾ।
ਨਹੀਂ, ਲਿਖਾਈ ਕਰ ਦਾਂਗੇ ਭਾਈ, ਪਹਿਲੇ ਨੇ ਆਪਾਂ ਚ ਮਾਲ ਇਹਨੂੰ ਪਤਾ ਵਾ ਮਾਲ ਕੀ ਭਾਅ ਚ ਦਿੰਦੇ ਆ।
ਉਹ ਉਹ ਬੋਲਾ ਹੋਈ ਯਾਰ।
ਗੱਲ ਚੱਲ ਜਾਣੀ।
ਹਾਂ, ਪੰਜ ਸੌ ਇੱਕ ਦੋ ਤਿੰਨ
ਉਹ ਕਹਿੰਦਾ ਲਿਖਾਈ ਕਰਾ ਦਿੰਦਾ, ਉਹ ਲਿਖਾਈ ਕਰਾ
ਕਰਾ ਦੇ ਯਾਰ, ਪੰਜ ਸੌ ਰੁਪਇਆ ਛੋੜ ਹੀ ਹੋ ਗਈ।
ਆ ਸੌ ਦਾ ਪੰਜ ਸੌ
ਅਦਾ ਮੇਰਾ ਪਰਾਂ ਵੀ ਬੁਰਾ ਹਾਲ ਹੋ ਗਿਆ।
ਤੇ ਦੀਪੇ ਨੂੰ ਪੁੱਛ।
ਅੱਛਾ ਅੱਛਾ ਉਹ ਉਹ ਇਹ ਨਹੀਂ ਆ ਵੀ ਮੇਰੇ ਕੋਲ।
ਹਾਂ, ਮੇਰਾ ਡੇਢ ਵਾਲਾ ਕਰਾ। ਹਾਂ ਕਰਾ।
ਹਾਂ, ਡੇਢ
ਅੱਛਾ,
ਤੇ ਆਈ ਜੀ ਉਲਝੂ ਯਾਰ, ਇਹਨੂੰ ਰੱਖ ਲਓ।
ਪੈਸੇ ਆਪਦੇ ਹਿਸਾਬ ਨਾਲ ਸੈੱਟ ਕਰਦਾ।
ਨਾ ਨਾ ਗੱਲਾਂ ਕੋਈ
ਕੋਈ ਕੋਈ ਆਦੇ ਬਈ ਖਰੇ ਕਰ ਹੁਣ ਹੁਣ ਤੇਰੇ ਲਵੇ ਖੜੇ ਹੈਗੇ, ਤੇਰੇ ਘਟਣ ਵਧਣ ਕਹਾਂ।
ਪੂਰੇ ਹੁੰਦੇ ਆ।
ਉਹਨੇ ਹੋ ਜਾ ਹੁੰਦੇ ਹੁੰਦੇ ਮਤਲਬ ਬਈ ਆ ਹੋਇਆ ਡੇਢ ਸੌ ਨੂੰ ਅੱਡ
ਇੱਕ
ਇਹਨੇ ਕਿੰਨੇ ਕਿੰਨੇ ਪੈਸੇ ਮੰਗਦੇ ਨੇ?
ਉਹ ਸਹੀ ਇਹਨੇ
ਇਕੱਤੀ ਨੂੰ। ਹੂੰ ਪੰਜ ਬੱਕਰੀਆਂ।
ਇਹਦੇ ਇੱਕ ਤੋਂ ਵੀਹ ਉਹਦੇ ਚੜਾ ਦਿੱਤਾ ਹੈ।
ਠੀਕ ਹੈ, ਹਾਂਜੀ।
ਲੱਖ ਹੋ ਗਿਆ। ਚੱਜ ਨਾ ਪਾਵਾ ਪਾ ਯਾਰ।
ਆ ਫੜੀ ਜਿੱਤ
ਉਹ ਹੱਥ ਵਾਲਾ ਕਿਸੇ ਬੜੇ ਬੰਦੇ ਤੋਂ ਆ ਲੱਖ ਹੋ ਗਿਆ, ਲੱਖ ਹੋ ਗਿਆ ਇਹ। ਉਹਨੂੰ ਹੱਥ ਦੇ ਤੇਰੇ ਬਸ ਉਹਨੂੰ ਨਹੀਂ ਬਈ ਆਲੇ ਘਟਣ ਵਧਣ ਲੱਗੇ।
ਇਹ ਤੋਂ ਪੰਜ ਹਜ਼ਾਰ ਕਰ ਡੇਢ ਦੇ ਨਾ।
ਹੈਲੋ ਠੀਕ ਆ, ਤੂੰ ਦੱਸ ਕਹਿਣਾ ਓਏ। ਵਧੀਆ ਰਿਹਾ।
ਪੰਜ ਦੇ ਉਹ ਨਹੀਂ ਸਵਾਲ
ਚਲ ਕੋਈ ਨਹੀਂ, ਵਧੀਆ। ਮਤਲਬ ਮੰਡੀ ਦੇ ਗਿਆ ਮੀਂਹ ਪੈ ਗਿਆ ਯਾਰ ਪਾ। ਹੂੰ ਚੰਗਾ
ਪਤਾ ਉਹੀ ਮਾਰੀ ਜਾਂਦਾ। ਠੀਕ ਹੈ,
ਇੱਥੇ ਮੈਨੂੰ ਇੱਕ ਘੱਟ ਲੱਗਿਆ ਗਿਣੀ ਮਾਜ ਕਿ ਮੈਨੂੰ ਦੁਬਾਰਾ
ਲੈ ਅੱਲਾ ਤੋਂ
ਗਿਆਨ ਬਈ ਹੁਣ ਤਾਂ ਆਦੇ ਹੁਣ ਪੂਰੇ ਕਰ
ਗਿਣੀ ਮਾਜ ਦੁਬਾਰਾ
ਆ ਪੰਜ ਗਣਾ ਪਹਿਲਾਂ
ਯਾਰ।
ਪੂਰੇ ਆ ਪੈਸੇ ਤਾਂ।
ਆ ਦਾ ਗਣਾ
ਜਾਂ ਉਹ ਭੁਲੇਖਾ ਲੱਗ ਗਿਆ ਉਹ ਚਾਹੇ ਮੈਂ ਕਹਤਾ ਕਿ ਦੁਬਾਰਾ ਫਿਰ ਵੀ ਹੱਥ ਮਾਰ ਲਾ।
ਆਟ ਵਾਲਾ ਪੰਜ ਦਾ ਕਹਿਣਾ।
ਆ ਪੰਜ ਤਾਂ ਕਹਿਣਾ।
ਇੱਕ ਦੋ ਤਿੰਨ
ਇਹਦਾ ਪੰਜ ਦਾ ਹੀ ਨਿਕਲ ਜੂਗਾ ਕੁਛ, ਪੱਚੀ ਸੌ ਦਾ ਮੈਂ ਲੈ ਜੂ ਤੇ ਦੋ ਹਜ਼ਾਰ ਦਾ ਲਿਖਾਈ ਦਾ ਹੋ ਗਿਆ, ਪੂਰਾ ਹੋ ਗਿਆ।
ਚਾਰ
ਚੱਲ ਆਪਣੀ ਗੱਲ
ਆਪਾਂ ਨੀ ਖੁਰਵੜ ਕਰੀਏ, ਬਹੁਤ ਮੱਥਾ ਮਾਰਿਆ, ਮੇਰਾ ਬਾਪ ਬਣ ਗਿਆ ਬੜਾ ਬਾਪ ਵੱਡਾ।
ਆ ਕੋਈ ਨਹੀਂ ਰੱਖਦਾ, ਇੱਕ ਵੀਹ ਆਂਦਾ ਤੇਰੇ ਕੋਲ ਵੀਹ ਚੋਂ ਪੰਜ ਦੇ ਤਾਂ ਇੱਕ ਵੀਹ ਆਂਦੀ ਉਹ ਤਾਂ ਖੁੱਲੇ
ਉਹ ਲੈ ਜਾ ਕੁੱਤੀ ਮਾਰਾ ਕੱਢੀ।
ਹੋਰ ਯਾਰ।
ਜਿਹੜਾ ਦੋ ਦੋ ਹਜ਼ਾਰ ਦੋ ਸੌ ਪੰਜਾਹ। ਉਹ।